ਸਹੁਰਿਆਂ ਦੇ ਪਿੰਡ ਫਿਲਮ ਲਾਈ ਵੇ, ਤੇਰੀ ਵੀ ਵਿੱਚ ਫੋਟੋ ਆਈ ਵੇ, ਖੜਾ ਹੰਝੂਆਂ ਦੇ ਹਾਰ ਪਰੋਈ ਜਾਨਾ ਵੇ।
ਪੈਂਦਾ ਮੈਂ ਡੋਲੀ ਵਾਲੀ ਕਾਰ ਕੋਲੇ ਖੜਾ ਸੀ, ਤੂੰ ਇੱਕ ਵਾਰ ਵੀ ਨਹੀਂ ਚੱਕੀ ਨੀ, ਤੇਰੇ ਬਰਾਊਨ ਰੰਗ ਨੇ ਮੁੰਡੇ ਪੱਟ ਤੇ ਨਹੀਂ ਸਾਰੇ ਤੇਰੇ।
ਬਿਲਕੁਲ।
ਮੇਰੇ ਨਾਲ 10 ਮਿੰਟ ਖੁੱਲਾ ਛੱਡ ਦੇ ਇਹਨੂੰ, ਜਿੱਥੇ ਮੈਂ ਸੁਰ ਚੱਕੂ ਉੱਥੇ ਹੀ ਚੱਕ ਦੇ।
ਹੂੰ ਹੂੰ ਹਾਂ
ਮੇਰਾ ਮੋਟਰਸਾਈਕਲ ਚਾਹੇ ਮੈਂ ਕਿਸ਼ਤਾਂ ਤੇ ਲੈਤਾ ਸੀਗਾ, ਠੀਕ ਹੈ, ਮੋਟਰਸਾਈਕਲ ਨਹੀਂ ਮੈਂ ਖੜਾ ਕੇ ਜਾਊਂ, ਨਹੀਂ
ਹੂੰ
ਸਰ, ਇੱਕ ਮਿੰਟ, ਇੱਕ ਮਿੰਟ।
ਇਹਦੇ ਵਾਲਾ ਲੈ ਕੇ ਜਾਊਂ, ਇਹਨੂੰ ਪੁੱਛ ਲੈ।
ਹੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਬਹੁਤ ਹੀ ਵਧੀਆ ਹੋਵੋਗੇ, ਕਿਉਂਕਿ ਮੇਰਾ ਤਾਂ ਹਾਲ ਇਸ ਟਾਈਮ ਪੂਰਾ ਵਧੀਆ ਐਨ ਓਕੇ ਦੀ ਰਿਪੋਰਟ ਹੈ, ਇੱਕ ਨੰਬਰ ਜਮਾ। ਉਹਦਾ ਕਾਰਨ ਕੀ ਆ? ਇੱਕ ਪਾਸੇ ਤਾਂ ਅੱਜ ਦੇ ਕਲਾਕਾਰ ਹਿੱਪ ਹੌਪ ਨਾਲ ਰੈਪਰ ਨੇਗੇ, ਠੀਕ ਆ, ਤੇ ਇੱਕ ਮੇਰੇ ਨਾਲ ਹੈਗੇ ਨੇ ਥੋੜੇ ਓਲਡ ਵਾਈਬ ਆ ਇਹਨਾਂ ਦੀ, ਓਲਡ ਟੱਚ ਨੇ, ਪੁਰਾਣੇ ਕਲਾਕਾਰ ਨੇ, ਠੀਕ ਹੈ।
ਖਤਮ ਹੈ ਤਾਂ
ਇਹਨਾਂ ਦਾ ਨਾਮ ਹੈਗਾਗਾ, ਇਹ ਰੈਪਰ ਨੇ ਏਐਸ ਤਾਰੀ ਜੀ, ਇੱਧਰ ਹੈਗੇ ਨੇ ਰਾਮ ਦਰਦੀ ਜੀ, ਠੀਕ ਹੈ,
ਯੈਸ,
ਬੇਦਰਦੀ।
ਹਾਂ ਰਾਮ ਬੇਦਰਦੀ ਜੀ, ਠੀਕ ਹੈ। ਚਲੋ ਭੇਣ ਗੱਲ ਤੇ ਕੀ ਹੋਈ ਜੀ, ਬੇਦਰਦ ਹਨਾ ਕੋਈ, ਹਾਂ ਹਾਂ।
ਨਾਮ ਹੈ ਕੋਈ ਯਾਰ।
ਹਾਂ ਹਾਂ, ਕੋਈ
ਤੇ ਹੁਣ ਆਪਾਂ ਨਾ ਗੱਲਬਾਤ ਕਰ ਦਿਆਂਗੇ, ਠੀਕ ਹੈ, ਇਹਨਾਂ ਦੀ ਕਲਾਕਾਰੀ ਕੀ ਕਹਿੰਦੀ ਹੈ ਤੇ ਇਹਨਾਂ ਦੀ ਕਲਾਕਾਰੀ ਕੀ ਕਹਿੰਦੀ ਹੈ। ਸਭ ਤੋਂ ਪਹਿਲਾਂ ਆਪਣੇ ਵੱਡੇ ਨੇ, ਇਹ ਰਿਸਪੈਕਟਡ ਨੇ, ਥੋੜਾ ਜਿਹਾ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦੇ ਬਿਆਨ ਲੈਂਦੇ ਹਾਂ, ਕੀ ਗੱਲਬਾਤ ਆ ਕੀ ਗੱਲਬਾਤ ਨਾ। ਹਾਂਜੀ
ਪਹਿਲਾਂ ਤਾਂ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਆਪਣੇ ਚੈਨਲ ਤੇ ਬਹੁਤ ਬਹੁਤ ਮੈਂ ਜੀ ਆਇਆਂ ਨੂੰ ਕਰਦਾ।
ਹਾਂ
ਮੈਂ ਬਹੁਤ ਤੁਹਾਡਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਦਿਲ ਦੀ ਗੱਲ ਸੁਣੀ।
ਹਾਂਜੀ ਬਿਲਕੁਲ,
ਸੋ ਪਹਿਲਾਂ ਮੰਨ ਲਓ 68 62 ਚ ਉਦੋਂ ਮਤਲਬ ਕਿ ਦੋ ਕੈਸਟਾਂ ਕੱਢੀਆਂ ਮੈਂ, ਉਹ ਚਲੋ ਦਰਸ਼ਕਾਂ ਨੇ ਮੈਨੂੰ ਪਿਆਰ ਨਹੀਂ ਦਿੱਤਾ, ਉਹ ਗੀਤ ਫਲੋਪ ਹੋ ਗਈਆਂ, ਦਰਸ਼ਕਾਂ ਨੇ ਮੈਨੂੰ ਪਿਆਰ ਨਹੀਂ ਦਿੱਤਾ।
ਹਾਂਜੀ। ਉਹ ਫਲੋਪ ਹੋ ਗਿਆ ਸੀ।
ਸੋ ਪਹਿਲਾਂ ਮੈਂ ਉਦੋਂ ਪਹਿਲਾਂ ਤੋਂ ਹੀ ਮੈਂ ਗਾਣੇ ਜਿਹੜੇ ਦਰਦ ਵਾਲੇ ਗਾਉਣਾ, ਤਾਂ ਕਰਕੇ ਮੇਰਾ ਰਾਮ ਬੇਦਰਦੀ ਬਣ ਗਿਆ।
ਨਹੀਂ, ਗਾਣੇ ਤੁਹਾਡੇ ਦਰਦ ਵਾਲੇ ਨੇ, ਪਰ ਤੁਸੀਂ ਨਾਮ ਰੱਖਿਆ ਬੇਦਰਦੀ, ਵੀ ਮਤਲਬ ਬੇਦਰਦੀ ਵੀ ਦਰਦ ਹੁੰਦਾ ਨਹੀਂ।
ਫਿਰ ਥੋੜਾ ਜਿਹਾ ਤਾਂ ਕੁਛ ਆਪਾਂ ਨੇ ਬਦਲਾਵ ਕਰਨਾ ਤੀ, ਜਿਹੜੀ ਜਨਤਾ ਇਹ ਲੋਕ ਨੇ ਬਦਲਾਵ ਭਾਲਦੇ।
ਓਕੇ ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲੈ ਮਾੜਾ ਜਿਹਾ ਹੁਣ ਫਿਰ ਤੁਸੀਂ ਕੋਈ ਦਰਦ ਸੁਣਾਓਗੇ ਮਾੜਾ ਜਿਹਾ, ਹੈਨਾ?
ਹਾਂ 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 ਹਾਂ, ਬਿਲਕੁਲ।
ਹਿੱਕ ਦੇ ਜ਼ੋਰ ਤੇ ਗਾਉਣਾ ਤੁਸੀਂ ਤਾਂ ਪੁਰਾਣੇ ਹੋ। ਹਾਂਜੀ,
ਆਪਾਂ ਕਿਹੜਾ, ਆਪਾਂ ਜਿਵੇਂ ਅੱਜ ਕੱਲ੍ਹ ਦੇ ਮਸ਼ੀਨਾਂ ਤੇ ਗਾਉਂਦੇ ਨੇ, ਆਪਾਂ ਉਹ ਨਹੀਂ ਗਾਉਂਦੇ।
ਓਕੇ ਜੀ, ਠੀਕ ਹੈ, ਠੀਕ, ਚਲੋ ਕੋਈ ਗੱਲ ਨਹੀਂ।
ਇਹ ਤੂੰ ਵੀ ਸੁਣ ਲਈ ਤੂੰ।
ਹਾਂ
ਸਹੁਰਿਆਂ ਦੇ ਪਿੰਡ ਫਿਲਮ ਲਾਈ ਵੇ, ਤੇਰੀ ਵੀ ਵਿੱਚ ਫੋਟੋ ਆਈ ਵੇ, ਖੜਾ ਹੰਝੂਆਂ ਦੇ ਹਾਰ ਪਰੋਈ ਜਾਨਾ ਵੇ।
ਜੇ ਇੱਕ ਮਿੰਟ, ਇੱਕ ਮਿੰਟ, ਜੇ ਇਹਦੇ ਵਿੱਚ ਰੈਪ ਹੁੰਦਾ।
ਮੇਰੇ ਵਿਆਹ ਦੀ ਮੂਵੀ ਚ, ਇਹਨੂੰ ਕਹਿੰਦੇ ਵਿੱਚ ਨਾ ਬੋਲ, ਮੇਰੇ ਵਿਆਹ ਦੀ ਮੂਵੀ ਚ ਖੜਾ ਢੋਲੀ ਵਾਲੀ ਕਾਰ ਕੋਲੇ ਰੋਈ ਜਾਨਾ ਵੇ, ਹਾਏ ਮੇਰੇ ਵਿਆਹ ਦੀ ਮੂਵੀ ਚ ਹੋ।
ਇੱਕ ਮਿੰਟ ਜੀ।
ਬਹੁਤ ਬਹੁਤ, ਹਾਂਜੀ ਹਾਂਜੀ
ਹੁਣ ਜਿਵੇਂ ਇਹਨਾਂ ਨੇ ਇਹ ਗਾਣਾ ਗਾਇਆ, ਠੀਕ ਹੈ, ਤੇ ਹੁਣ ਜੇ ਕਿਤੇ ਇਹਦੇ ਵਿੱਚ ਕਿਤੇ ਰੈਪ ਪੈ ਜਾਂਦਾ ਨਾ, ਓਏ ਹੋਏ ਹੋਏ ਹੋਏ, ਕਿਆ ਹੀ ਬਾਤ।
ਹਾਂਜੀ ਹਾਂਜੀ
ਜਿਵੇਂ ਹੁਣ ਮੁੰਡਾ ਡੋਲੀ ਵਾਲੀ ਕਾਰ ਕੋਲੇ ਖੜਾ ਸੀ, ਉਹ ਰੈਪ ਪੈਂਦਾ, ਮੈਂ ਡੋਲੀ ਵਾਲੀ ਕਾਰ ਕੋਲੇ ਖੜਾ ਸੀ, ਤੂੰ ਇੱਕ ਵਾਰ ਵੀ ਨਹੀਂ ਚੱਕੀ।
ਹਾਂਜੀ ਹਾਂਜੀ ਬਿਲਕੁਲ।
ਇਹ ਹੈ
ਪਰ ਗੱਲ ਐ ਨਾ ਵੀ ਉਹ ਗਾਣੇ ਹੋਰ ਨੇ, ਉਹਦੇ ਲਾਈਨਾਂ ਕੁਝ ਹੋਰ ਨੇ ਗੀਆਂ। ਉੱਥੇ ਰੈਪ ਤਾਂ ਹੁਣ ਅੱਜ ਵਾਲੇ ਪੜ੍ਹੇ ਲਿਖੇ ਜਵਾਕ ਸੁਣਦੇ ਆ।
ਪਤਾ ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਰ ਰਿਹਾ ਨਾ ਕਿ ਇਹ ਚੀਜ਼ਾਂ ਨੂੰ ਨਹੀਂ ਪਸੰਦ ਕਰਦਾ ਕੋਈ।
ਹਾਂਜੀ ਹਾਂਜੀ,
ਚੱਲ ਇਹ ਕਹਿੰਦਾ ਵੱਡੇ ਭਾਈ
ਜੋ ਅਸੀਂ ਆਪਣੇ ਯੂਥ, ਦੇਖੋ ਇੱਕ ਮਿੰਟ, ਤੁਸੀਂ ਗਾ ਰਹੇ ਸੀ, ਮੈਂ ਨਹੀਂ ਬੋਲਿਆ ਤੁਹਾਡੀ
ਇੱਕ ਮਿੰਟ। ਹਾਂਜੀ ਹਾਂਜੀ
ਬੋਲਿਆ ਤੀ ਤੂੰ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਮੇਰੀ ਗੱਲ ਪੂਰੀ ਹੋ ਲੈਣ ਦਿਓ ਨਾ।
ਹਾਂਜੀ
ਜਿਹੜਾ ਅੱਜ ਦਾ ਕਲਚਰ ਆ, ਅੱਜ ਦਾ ਮਤਲਬ ਗਾਇਕੀ ਸੁਣਨਾ ਪਸੰਦ ਕਰਦੇ ਨੇ ਮੰਡੀਰ ਆ ਜਿਹੜੀ, ਉਹ ਸਾਡੇ ਵਾਲੀ ਗਾਇਕੀ ਨੂੰ ਪਸੰਦ ਕਰਦਾ ਆ।
ਹਾਂਜੀ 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 ਹਾਂਜੀ, ਓਕੇ,
ਠੀਕ ਹੈ, ਕਿੱਦਾਂ ਹੁਣ ਮੈਂ ਕੈਨੇਡਾ ਗਿਆ ਸੀਗਾ, ਉੱਥੇ ਬੜਾ ਮਤਲਬ ਚੱਲਦਾ ਆਗਾ, ਮਤਲਬ ਹਿਪ ਹੌਪ ਚੱਲਦਾ ਆ,
ਹਾਂਜੀ ਹਾਂਜੀ ਹਾਂਜੀ
ਡੰਗਰ ਸਾਂਭਦਾ ਸੀ
ਹੈ ਨਾ,
ਹਾਂਜੀ
ਉੱਥੇ, ਮੈਨੂੰ ਦੱਸਿਆ ਕਿਸੇ ਨੇ।
ਕਿ ਗੋਲੀ ਦਾ ਖੜਾਕਾ, ਯਾ ਹੋ ਪੈਂਦਾ ਹੈ ਪਟਾਕਾ, ਯਾ ਇਹ ਚੀਜ਼ਾਂ ਚੱਲਦੀਆਂ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ।
ਹੁਣ ਕਿੱਦਾਂ ਇਹ ਗਾਉਂਦੇ ਨੇ ਮਿਰਜੇ, ਉਹ ਪਹਿਲਾਂ ਹੁੰਦਾ ਸੀਗਾ, ਉਹ ਨਹੀਂ ਅੱਜ ਕੱਲ੍ਹ ਦਾ ਅੱਜ ਦਾ ਯੂਥ ਪਸੰਦ ਹੀ ਨਹੀਂ ਕਰਦਾ।
ਨਹੀਂ, ਮੈਂ ਤੁਹਾਨੂੰ ਗੱਲ ਦੱਸ ਦਾਂਗਾ, ਜਿਵੇਂ ਹੁਣ ਤੁਸੀਂ ਚੱਲ ਕਹਿੰਦੇ ਹੋ ਵੀ ਤੁਸੀਂ ਕੈਨੇਡਾ ਗਏ ਸੀ ਹਨਾ, ਉੱਥੇ ਤੁਸੀਂ ਕੰਮਕਾਰ ਕਰਿਆ, ਫਿਰ ਤੁਹਾਡੇ ਲਈ ਦੋ ਪੈਸੇ, ਤੁਸੀਂ ਉੱਥੋਂ ਗਾਣੇ ਕੱਢਤੇ, ਠੀਕ ਹੈ।
ਹਾਂਜੀ ਹਾਂ, ਅਸੀਂ ਦਿਹਾੜੀਆਂ ਲਾਈਆਂ।
ਇਹਦਾ ਪੈਸਾ ਸਮਝਦਾ ਨਹੀਂ ਇਹਨਾਂ ਤੋਂ ਯਾਰ।
ਪਰ ਮੇਰੀ ਗੱਲ ਸੁਣੋ ਨਾ, ਜਿਹੜੀ ਹੁਣ ਇਹਨਾਂ ਦੀ ਗਾਇਕੀ ਹੈਗੀ, ਇਹਨਾਂ ਦੀ ਗਾਇਕੀ ਤਾਂ ਸਾਰਿਆਂ ਦੇ ਸਮਝ ਆਉਂਦੀ ਆ, ਠੀਕ ਹੈ।
ਹਾਂ ਬਿਲਕੁਲ ਆਉਂਦੀ।
ਜਿਵੇਂ ਹੁਣ ਇਹਨਾਂ ਦੇ ਗਾਣਾ ਸੀਗਾ ਨਾ ਵੀ ਮੇਰੇ ਵਿਆਹ ਦੀ ਮੂਵੀ ਵਿੱਚ ਡੋਲੀ ਵਾਲੀ ਕਾਰ ਕੋਲੇ ਖੜਾ ਤੂੰ ਰੋਈ ਜਾਨਾ ਵੀ,
ਹਾਂ ਬਿਲਕੁਲ।
ਹਾਂਜੀ,
ਕੱਲੇ ਕੱਲੇ ਬੰਦੇ ਤੇ ਗੱਲ ਸਮਝ ਲੱਗੀ ਆ। ਹੁਣ ਤੁਸੀਂ ਮਾੜਾ ਸੁਣਾਓ ਵੀ ਤੁਹਾਡੇ ਵਾਲੀ ਗੱਲਬਾਤ ਕੀ ਆ, ਲੈ ਸੁਣਾਓ ਮਾੜਾ ਜਿਹਾ।
ਦੇਖੋ ਮੇਰੀ ਗੱਲ ਪੂਰੀ ਹੋਣ ਦਿਓ, ਇੱਕ ਮਿੰਟ, ਮੈਂ ਪਹਿਲਾਂ ਮੇਰੀ ਗੱਲ ਪੂਰੀ ਹੋਣ ਦਿਓ।
ਤੂੰ ਗੀਤ ਸੁਣਾ ਯਾਰ ਕੀ ਆਉਂਦਾ।
ਹੁਣ ਇਹਨਾਂ ਦੀ ਜਿਹੜਾ ਠੀਕ ਹੈ, ਇਹਨਾਂ ਦਾ
ਫੁਕਰਾ ਮੇਰਾ ਸਾਲਾ।
ਹਾਂ ਹਾਂ,
ਆਲਾ ਦੁਆਲਾ ਕਿਹੋ ਜਿਹਾ, ਠੀਕ ਹੈ, ਉਹੇ ਜਿਹੇ ਢੰਗ ਦੇ ਇਹ ਗਾਣੇ ਗਾ ਰਹੇ ਆ।
ਹੂੰ
ਜਿਹੋ ਜਿਹੇ ਮਾਹੌਲ ਦੇ ਵਿੱਚੋਂ ਮੈਂ ਆਇਆ, ਮੈਂ ਉਸ ਤਰੀਕੇ ਦੇ ਗਾਉਣਾ।
ਹੂੰ ਫਿਰ ਜਿਹੇ ਜਿਹੇ ਮਾਹੌਲ ਤੇ ਤੁਸੀਂ ਉੱਥੇ ਗਾਓ ਨਾ, ਉਰੇ ਕਾਹਤੋਂ ਗਾਉਣੇ ਹੋ?
ਗੱਲ ਨਹੀਂ ਸਮਝਦੇ। ਮੈਂ ਚਾਹੁੰਦਾ ਵੀ ਸਾਰੇ, ਇੱਕ ਮਿੰਟ ਅਪ,
ਨਾ ਤਾਂ ਬਾਈ ਇੱਕ ਮਿੰਟ ਗੱਲ, ਨਾ ਤਾਂ ਇਹਨੂੰ ਉੱਥੇ ਪਸੰਦ ਕਰਦੇ ਨੇ, ਨਾ ਇਹਨੂੰ ਇੱਥੇ ਪਸੰਦ।
ਹਾਂ,
ਮੈਂ ਤਾਂ ਹਜੇ ਰੋਟੀ ਖਾਈ ਵੀ ਜਾਂਦਾ, ਇਹ ਭੁੱਖਾ ਮਰੂ ਕਦੋਂ ਮਰ ਜੇ।
ਦੇਖੋ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ। ਮੈਂ ਚਾਹੁੰਦਾ ਅਪਡੇਸ਼ਨ ਆਵੇ ਨਾ, ਅਪਡੇਸ਼ਨ ਆਵੇ, ਮੁੰਡੇ ਜਾਗਰੂਕ ਹੋਣ।
ਹੂੰ, ਚਲੋ ਮਾੜਾ ਤੁਸੀਂ ਵੀ ਫਿਰ ਗਾ ਕੇ ਤਾਂ ਸੁਣਾਓ ਵੀ ਤੁਸੀਂ ਕੀ ਗਾਉਣੇ, ਤੁਸੀਂ ਦੀ
ਹਾਂ
ਜਿੱਦਾਂ
ਗੱਲ।
ਕਿੰਨੇ ਕ ਪਾਣੀ 'ਚ
ਕਿੱਦਾਂ
ਹਾਂ ਹਾਂ,
ਪਤਾ ਲੱਗ ਜੂ।
ਕੁੜੀ ਐ ਨੀ ਤੇਰੇ ਬਰਾਊਨ ਰੰਗ ਨੇ, ਮੁੰਡੇ ਪੱਟ ਤੇ ਨੀ ਸਾਰੇ ਤੇਰੇ ਟਾਉਂਦੇ, ਮੇਰੇ ਟਾਉਂਦੇ, ਤੇਰੇ ਤੇਰੇ ਮੇਰੇ ਟਾਉਂਦੇ, ਯਾ ਇਹ ਚੀਜ਼ਾਂ।
ਹੁਣ ਮੇਰੀ ਗੱਲ ਸੁਣੋ, ਇਹਦੇ ਵਿੱਚ ਕੁੜੀ ਇਹ ਨਹੀਂ ਤੇਰੇ ਬਰਾਊਨ ਰੰਗ ਨੇ, ਮੁੰਡੇ ਪੱਟ ਤੇ ਨਹੀਂ ਸਾਰੇ ਮੇਰੇ ਠਾਮ ਦੇ, ਠੀਕ।
ਹਾਂਜੀ ਹਾਂਜੀ ਹਾਂ, ਮੇਰੇ ਪਿੰਡ ਦੇ
ਇਹਦੇ ਵਿੱਚ ਤਾਂ ਨਾ ਤਾਂ ਕੋਈ ਤੁਕ ਬਣੀ ਆ, ਨਾ ਕਿਸੇ ਦੇ ਸਮਝ ਲੱਗੇ ਗੱਲ ਵੀ ਗੱਲ ਕੀ ਆ ਇਹ।
ਤੁਕ ਬਣੀ ਕੋਈ?
ਉਹ ਸਾਡੇ ਵਾਲੇ ਐਦਾਂ ਹੀ ਸੁਣਦੇ ਆ।
ਓਕੇ, ਚਲੋ ਕੋਈ ਨਾ, ਆਪਾਂ ਬਾਅਦ ਚ ਆਉਣਗੇ। ਤੁਸੀਂ ਇਹ ਗੱਲ ਦੱਸੋ, ਤੁਸੀਂ ਗਾਉਣਾ ਕਿਵੇਂ ਸਿੱਖੇ ਹਨਾ, ਤੁਹਾਡਾ ਉਸਤਾਦ ਕੌਣ ਸੀ ਕੌਣ ਨਾ?
ਮੇਰੀ ਗੱਲ, ਮੇਰਾ ਗਾਣਾ ਤੀ, ਮੇਰਾ ਗਾਣਾ ਤੀ ਪਿੰਡ ਚੋਂ, ਸਾਰੇ ਪੰਜਾਬ ਚੋਂ, ਠੀਕ ਹੈ, 10 ਸਾਲਾਂ ਤੋਂ ਲੈ ਕੇ 60 ਸਾਲਾਂ ਦੇ ਬਜ਼ੁਰਗ ਤੱਕ ਸੁਣਾ ਦੇ, ਜੇ ਨਾ ਸਮਝ ਆਇਆ ਮੇਰੇ ਫਿੱਟੇ ਮੂੰਹ ਕਹੀ।
ਹਾਂਜੀ, ਹੂੰ ਹੂੰ, ਨਹੀਂ ਉਹ ਤਾਂ ਸਮਝ ਆ ਰਹੀ ਹੈ ਨਾ ਇਹ ਗੱਲ।
ਆਪਾਂ ਦੋ ਬੰਦੇ ਬੈਠੇ ਤੀ, ਇਹਨੇ ਆਹ ਗਾਣਾ ਗਾਇਆ, ਸਮਝ ਲੱਗਿਆ?
ਹੂੰ ਹੂੰ, ਨਹੀਂ ਚਲੋ ਮੈਂ ਤਾਂ ਪੜ੍ਹਿਆ ਲਿਖਿਆ ਜੀ, ਮੈਨੂੰ ਤਾਂ ਸਮਝ ਲੱਗਿਆ ਵੀ ਤੁਹਾਡੇ ਨਹੀਂ ਲੱਗਿਆ ਹੋਣਾ ਮੈਨੂੰ ਪਤਾ।
ਚਲੋ ਠੀਕ ਹੈ, ਉਹ ਤਾਂ
ਹਾਂ, ਤੁਸੀਂ ਐਂ ਦੱਸੋ, ਤੁਸੀਂ ਕਿਵੇਂ ਮਤਲਬ ਵੀ ਤੁਸੀਂ ਮੇਲਿਆਂ ਤੇ ਜਿਵੇਂ
ਪਿੱਛੇ ਨੇ ਨਾ ਜੀ, ਪਿੱਛੇ ਨੇ।
ਹਾਂ ਹਾਂ ਹਾਂ।
ਹਨਾ ਸਟੇਜਾਂ ਲਾਈਆਂ ਹੋਣੀਆਂ, ਹਿੱਕ ਦੇ ਜ਼ੋਰ ਤੇ ਤੁਸੀਂ ਗਾਇਆ ਹੈਗਾ?
ਪਹਿਲਾਂ ਜਿਹੜੇ ਮੇਲੇ ਹੁੰਦੇ ਸੀ, ਪਹਿਲਾਂ ਮੇਲਿਆਂ 'ਚ ਦਾਰੂ ਆਮ ਚੱਲਦੇ ਹੁੰਦੇ, ਟੱਬ ਕਿਤੇ ਪਿਆਉਂਦੇ, ਟੱਬ ਕਿਤੇ ਪਿਆਉਂਦੇ।
ਹਾਂਜੀ, ਠੀਕ ਹੈ। ਹੂੰ ਹੂੰ ਹੂੰ
ਉਦੋਂ ਬਸ ਹੌਲੀ ਹੌਲੀ ਇੱਕ ਦੋ ਕਲਾਕਾਰਾਂ ਨੂੰ ਮੈਂ ਦੇਖਿਆ। ਸੋ ਪਹਿਲਾਂ ਸਾਡੇ ਉਸਤਾਦ ਜੀ ਸਵਰਗਵਾਸ ਹੋ ਗਏ, ਉਹਨਾਂ ਨੂੰ ਮੈਂ ਦੇਖਿਆ ਅਤੇ ਉਹਨਾਂ ਤੋਂ ਹੌਲੀ ਹੌਲੀ ਗੁਣ ਲਿਆ।
ਹੂੰ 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 ਹੂੰ, ਠੀਕ ਹੈ,
ਅਤੇ ਬਾਕੀ ਫਿਰ ਮੈਂ 8ਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ ਜਮਾਤ 'ਚ, ਅਤੇ ਮੈਂ ਉਦੋਂ ਡੈਕਸ ਨਵੇਂ ਨਵੇਂ ਆਏ ਸੀਗੇ,
ਠੀਕ ਹੈ।
ਠੀਕ ਹੈ।
ਮੈਂ ਬਹੁਤ ਕੁੱਟੇ ਉਹ।
ਓਕੇ।
ਤੇ ਫਿਰ ਮੁੱਖ ਅਧਿਆਪਕ ਨੇ ਭੈਣ ਜੀ ਨੂੰ ਮੈਨੂੰ ਬਹੁਤ ਕੁੱਟਿਆ।
Okay okay.
ਮੈਂ ਉੱਥੋਂ ਹੀ ਬਸ ਹੱਥ ਖੋਲਦਾ ਖੋਲਦਾ, ਹੱਥ ਖੋਲਦਾ ਖੋਲਦਾ ਅੱਜ ਤੁਹਾਡੇ ਸਾਹਮਣੇ ਰਾਮ ਬੇਦਰਦੀਆ ਬਣ ਗਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੁਣ ਇਹਦੀ ਪੁੱਛੋ ਇਹਨੂੰ।
ਹਾਂ, ਤੁਸੀਂ ਕਿਵੇਂ ਗਾਉਣਾ ਸਿੱਖਿਆ ਜੀ?
ਦੇਖੋ, ਇਹ ਗਾਉਂਦੇ ਨੇ ਮੇਲਿਆਂ 'ਚ, ਅਸੀਂ ਗਾਉਂਦੇ ਆ ਕਲੱਬਾਂ 'ਚ, ਠੀਕ ਆ?
ਹਾਂਜੀ, ਠੀਕ ਹੈ। ਹੂੰ
ਕਿੱਦਾਂ ਹੁਣ ਗਾਣਾ ਕਲੱਬ ਮੀਆਂ ਸ਼ਾਨ ਯੇ, ਹੱਥੋਂ ਹਥਿਆਰ ਗਏ ਹੈ, ਕੁੜੀ ਹੈ ਤੇਰਾ ਹੁਸਨ ਤੱਕ ਕੇ ਹੈ ਯੇ, ਉਹ ਐਦਾਂ ਹੁੰਦਾ ਨਾ।
ਹੂੰ ਹਾਂ ਹਾਂ ਹੂੰ
ਉਹ ਕਲੱਬ ਦੇ ਵਿੱਚ ਕਿੱਦਾਂ ਗੂੰਜ ਪੈਂਦੀ ਆ, ਲਾਈਟਿੰਗ ਚੱਲਦੀ ਆ, ਉਹ ਮਤਲਬ ਧੂੰਆਂ ਵਗੈਰਾ ਉੱਡਦਾ ਆ, ਬੜਾ ਘੈਂਟ ਫੀਲ ਹੁੰਦਾ ਆ।
ਹੂੰ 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 ਹਾਂ ਹਾਂ ਹਾਂ। ਨਹੀਂ, ਮਤਲਬ ਜਿਵੇਂ ਹੁਣ ਇਹ ਹੈਗਾ, ਇਹ ਤਾਂ ਕਹਿੰਦੇ ਨੇ ਵੀ ਅਸੀਂ ਤਾਂ ਲਾਈਵ ਵੀ ਗਾ ਦਾਂਗੇ, ਹਿੱਕ ਦੇ ਜ਼ੋਰ ਤੇ ਗਾ ਦਾਂਗੇ, ਵਿਆਹ 'ਚ ਗਵਾਓ, ਮੇਲਿਆਂ ਤੇ ਗਵਾਓ।
ਹਾਂ ਵੱਡੇ ਭਾਈ, ਗੱਲ ਸੁਣੀ ਮੇਰੇ ਨਾਲ, 10 ਮਿੰਟ ਖੁੱਲਾ ਛੱਡ ਦੇ ਇਹਨੂੰ, ਜਿੱਥੇ ਮੈਂ ਸੁਰ ਚੱਕੂ ਉੱਥੇ ਹੀ ਚੱਕ ਦੇ।
ਹੂੰ ਹੂੰ ਹਾਂ
ਮੇਰਾ ਮੋਟਰਸਾਈਕਲ ਚਾਹੇ ਮੈਂ ਕਿਸ਼ਤਾਂ ਤੇ ਲੈਤਾ ਸੀਗਾ, ਠੀਕ ਹੈ, ਮੋਟਰਸਾਈਕਲ ਨਹੀਂ ਮੈਂ ਖੜਾ ਕੇ ਜਾਊਂ, ਨਹੀਂ
ਹੂੰ
ਸਰ, ਇੱਕ ਮਿੰਟ, ਇੱਕ ਮਿੰਟ।
ਇਹਦੇ ਵਾਲਾ ਲੈ ਕੇ ਜਾਊਂ। ਇਹਨੂੰ ਪੁੱਛ ਲੈ ਜੇ ਸਹਿਮਤ ਹੈ, ਪੁੱਛ ਲੈ ਇਹਨੂੰ।
ਹੂੰ
ਮਾਈਕ ਕਿਉਂ ਨਹੀਂ, ਮਾਈਕ ਕਿਉਂ ਹੁੰਦੇ ਨੇ, ਸਪੀਕਰ ਕਿਉਂ ਹੁੰਦੇ ਨੇ?
ਹੂੰ ਹੂੰ
ਫਿਰ ਇਹ ਸਪੀਕਰਾਂ ਦੇ ਵਿੱਚ ਆਪਾਂ ਗਾਣੇ ਚਲਾਓ, ਕਿਉਂ ਸੰਗ ਪੜਵਾਇਆ?
ਹੂੰ ਹੂੰ
ਠੀਕ ਹੈ।
ਐਂ ਕਹਿੰਦਾ ਇਹ ਤਾਂ।
ਨੰਬਰ ਦੂਜਾ, ਜਦੋਂ ਗਾਣਾ ਰਿਕਾਰਡ ਹੁੰਦਾ ਆ, ਆਟੋ ਟਿਊਨਰ ਕਾਹਦੇ ਲਈ ਹੁੰਦਾ,
ਹੂੰ ਅੱਛਾ।
ਆ ਬਿਨਾਂ ਮਸ਼ੀਨ ਤੋਂ ਗਾਉਣਾ ਮੈਂ,
ਸੌਫਟਵੇਅਰ ਕਾਹਦੇ ਲਈ ਹੁੰਦੇ ਆ? ਉਹ ਲਾਓ ਨਾ ਤੁਸੀਂ।
ਹੂੰ ਹੂੰ
ਬਿਨਾਂ ਮਸ਼ੀਨ ਤੋਂ ਮੈਂ ਗਾਉਣਾ। ਕਹੇਗਾ ਇੱਕ ਗੀਤ ਹੋਰ ਸੁਣਾ ਦਿੰਦਾ।
ਲੈ ਕੋਈ ਸੁਣਾਓ, ਇੱਕ ਗੀਤ ਹੋਰ ਸੁਣਾਓ ਮੜ।
ਇਹ ਤੋਂ ਸੁਣ ਲੈ ਜੇ ਸੁਣਨਾ।
ਤੁਸੀਂ ਹਿੱਕ ਦੇ ਜ਼ੋਰ ਤੇ ਗਾਣਾ ਸੁਣਾਓ ਕੋਈ ਜਮਾ ਵੀ ਬਿਨਾ ਮਸ਼ੀਨ ਤੋਂ ਕੋਈ ਜਮਾ ਹੈ।
ਇੱਕ ਤਾਂ ਇਹਨੂੰ ਚੁੱਪ ਕਰਾ ਲਈ, ਇਹ ਵਿੱਚ ਨਾ ਬੋਲੇ ਹੈਂ।
ਬਸ ਠੀਕ ਹੈ, ਵਿੱਚ ਨਾ ਬੋਲੀ ਬਈ, ਠੀਕ ਹੈ ਹੁਣ।
ਨਾ, ਵਿੱਚ ਨਹੀਂ ਬੋਲਦਾ ਮੈਂ,
ਸੋ ਕੀ ਕਹਿੰਦਾ ਵੀ ਇਹ ਕਹਾਣੀ ਹੈ ਵੀ ਮੰਨ ਲਓ ਕਿ ਮੇਰੀ ਕਲਮ ਵੀ ਇਹ ਮੰਨ ਲਓ ਕਿ ਮੁੰਡਾ ਕੁੜੀ ਵਿਆਹੇ ਨਹੀਂ ਹੁੰਦੇ ਤੇ ਉਹਨਾਂ ਦੀ ਗੱਲਬਾਤ ਉਹ ਮੰਗਣੀ ਹੋਈ ਹੁੰਦੀ ਹੈ, ਉਹਦਾ ਭਾਈ ਮੁੰਡੇ ਦਾ ਉਹਨੂੰ ਕੁੜੀ ਨੂੰ ਛੇੜ ਜਾਂਦਾ ਵੀ ਭਾਬੀ ਰੋਕ ਹੋਈ ਹੁੰਦੀ ਹੈ, ਰੋਕੀ ਹੁੰਦੀ ਹੈ ਕੁੜੀ, ਹਾਂ ਮਕਲਾਵਾ।
ਠੀਕ ਹੈ, ਠੀਕ ਹੈ ਜੀ। ਰੋਕ ਹੋਈ ਹੁੰਦੀ ਆ ਉਹ। ਹੂੰ ਹੂੰ ਹੂੰ। ਅੱਗੇ ਮਕਲਾਵਾ ਲੇਟ ਤੋਰਦੇ ਸੀ। ਹੂੰ ਹੂੰ
ਸੋ ਉਸ ਤਰ੍ਹਾਂ ਦੀ ਕਹਾਣੀ ਮੈਂ ਬਿਆਨ ਕਰਦਾ, ਸੁਣ ਕੇ ਜਰਾ ਤੁਸੀਂ ਵੀ ਦੱਸਿਓ ਵੀ ਕਿਵੇਂ ਲੱਗੀ।
ਠੀਕ ਹੈ।
ਹੋਏ ਆਪਾਂ ਨਾ ਮੰਗੇ ਨਾ ਵਿਆਹੇ ਵੇ, ਇਹਨੂੰ ਐ ਪੁੱਛੋ ਵੀ ਇਹ ਡਫਲੀ ਵਜਾ ਲੂ? ਨਹੀਂ ਵਜਾ ਸਕਦਾ।
ਨਹੀਂ ਭਈਆ
ਹੋ ਗੱਲ ਪੈ ਗਈ ਪੁੱਠੇ ਰਾਹੇ ਵੇ, ਆਪਾਂ ਨਾ ਮੰਗੇ ਨਾ ਵਿਆਹੇ ਵੇ, ਗੱਲ ਪੈ ਗਈ ਪੁੱਠੇ ਰਾਹੇ ਵੇ, ਤੈਥੋਂ ਸੋਟੇ ਦੀ ਕਰਤੂਤ ਦਸਾਂ ਸੰਗ ਲੱਗਦੀ ਦੱਸਦੀ ਨੂੰ, ਤੇਰਾ ਵੀਰ ਕਹਿ ਗਿਆ ਭਾਬੀ ਵੇ ਕੁੜੀਆਂ ਵਿੱਚ ਕੱਟਦੀ ਨੂੰ, ਤੇਰਾ ਵੀਰ ਕਹਿ ਗਿਆ ਭਾਬੀ ਵੇ ਆਈਆਂ।
ਦੀ ਨੂੰ ਕੁੜੀਆਂ ਵਿੱਚ ਕੱਟਦੀ ਨੂੰ ਬੀਬੇ। ਹਾਂ, ਦੇਖ
ਇਹ ਤਾਂ ਕੋਈ ਗੱਲ ਨਹੀਂ।
ਤੁਹਾਨੂੰ ਲੋਰ ਆਈ ਨਹੀਂ ਗਾਣਾ ਸੁਣ ਕੇ?
ਮੈਨੂੰ ਤਾਂ ਜੀ, ਮੈਂ ਤਾਂ ਨਾਲ ਲੱਗ ਗਿਆ ਸੀ ਗਾਉਣ।
ਇਹਨੂੰ ਪੁੱਛ, ਇਹਨੂੰ
ਨਾ ਨਾ ਨਾ
ਹਾਂ,
ਪੁੱਛ, ਇਹਦਾ ਮੱਚਦਾ ਹੈ, ਮੱਚਦਾ ਤਾਂ
ਨਾ ਨਾ, ਮੈਨੂੰ ਕੋਈ ਲੋੜ ਨਹੀਂ, ਕੋਈ ਫੀਲ ਨਹੀਂ ਆ ਕੁਛ ਵੀ।
ਚਲੋ ਮੈਨੂੰ ਐਂ ਦੱਸੋ ਤੁਸੀਂ ਫਿਰ ਜਿਵੇਂ ਤੁਹਾਨੂੰ ਕੋਈ ਵਿਆਹ ਦਾ ਪ੍ਰੋਗਰਾਮ ਮਿਲਦਾਗਾ ਹਨਾ, ਤੁਸੀਂ ਬਾਉਂਸਰ ਵਗੈਰਾ ਲੈ ਕੇ ਜਾਂਦੇ ਹੋਗੇ, ਸਾਰਾ ਕੁਝ, ਗੱਡੀਆਂ ਦਾ ਕਾਫਲਾ ਹੁੰਦਾ ਵੱਡਾ, ਤੇ ਕੈ ਲੱਖ ਰੁਪਇਆ ਲੈਂਦੇ ਤੁਸੀਂ ਫਿਰ ਵਿਆਹ ਦਾ?
ਹਾਂਜੀ, ਜਾਣੇ ਜੀ, ਹੁੰਦਾ ਜੀ। ਇਸ ਤਾਂ ਫੁੱਲ ਪੂਰਾ ਦਿਖਾਵਾ ਕਰੀਦਾ ਜੀ, 14 ਲੱਖ ਰੁਪਇਆ ਲੈਣਾ ਇੱਕ ਸ਼ੋਅ ਦਾ।
ਉਹ ਬੇੜਾ ਬਾਈ ਉਹ
14 ਲੱਖ।
ਇਹਨਾਂ ਨੂੰ ਕੀ ਬਣਦਾ?
ਤੁਹਾਡਾ।
ਤੁਸੀਂ ਹਾਂਜੀ, ਤੁਸੀਂ ਜੇ ਤੁਹਾਨੂੰ ਕੋਈ ਵਿਆਹ 'ਚ
ਆਪਣੇ ਨਾਲ ਤਾਂ ਬਈ ਕੋਈ ਨਹੀਂ ਹੁੰਦਾ, ਠੀਕ ਆ। ਇੱਕ ਆਪਣਾ ਹੁੰਦਾ ਢੋਲਕ ਵਾਲਾ, ਠੀਕ ਆ, ਇੱਕ ਹੁੰਦਾ ਆਪਣਾ ਬੈਂਜੋ ਵਾਲਾ, ਠੀਕ ਆ, ਇੱਕ ਹੁੰਦਾ ਘੜੇ ਵਾਲਾ, ਤੀਜਾ ਹੋਊਗਾ ਬੰਦਾ ਗਾਗਰ ਵਾਲਾ ਹੋਊਗਾ, ਨਹੀਂ ਹੁੰਦਾ ਨਹੀਂ, ਇੱਕ ਹੋਊਗਾ ਪੈਸੇ ਚੁਗਣ ਵਾਲਾ।
ਹਾਂ ਹਾਂ ਠੀਕ ਹੈ। ਹੂੰ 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 ਹੂੰ
ਸਾਰਾ ਆਪਣਾ 4500 5000 ਚ ਪ੍ਰੋਗਰਾਮ ਭੁਗਤਾ ਕੇ ਆਵਾਂਗੇ।
ਨਾਲੇ ਖੁਸ਼ ਕਰਕੇ ਆਵਾਂਗੇ।
ਗੱਲ ਇਹ ਵੀ ਆ, ਜੇ ਅਗਲੇ ਨੂੰ ਸਵਾਦ ਨਾ ਆਇਆ 4500 ਦਾ 9000 ਦਊਂਗਾ।
ਹਾਂ, ਠੀਕ ਹੈ।
ਕਿੱਥੇ 14 ਲੱਖ,
ਨਹੀਂ ਫਿਰ ਮਤਲਬ ਜਿਵੇਂ ਹੁਣ ਇਹ ਬਾਉਂਸਰ ਵਗੈਰਾ ਰੱਖਦੇ ਨੇਗੇ, ਇਹ ਕਹਿੰਦੇ ਨੇ ਵੀ ਸਾਨੂੰ ਹਨਾ, ਨਹੀਂ ਨਹੀਂ, ਇਹ ਕਹਿੰਦੇ ਸਾਨੂੰ ਜਿਵੇਂ ਥ੍ਰੈਟ ਆਉਂਦੇ ਨੇਗੇ ਸਾਨੂੰ ਹਨਾ, ਧਮਕੀਆਂ ਆਉਂਦੀਆਂ ਨੇਗੀਆਂ, ਕਦੇ ਤੁਹਾਨੂੰ ਆਈ ਹੈ ਧਮਕੀ?
ਫੁਕਰੇ ਨੇ। ਮੈਨੂੰ 25 ਸਾਲ ਹੋ ਗਏ ਬਾਈ ਗਾਉਂਦੇ ਨੂੰ, ਠੀਕ ਆ।
ਹਾਂ
ਮੈਨੂੰ ਪਿੰਡ ਦੇ ਨੇ ਵੀ ਕਦੇ ਆ ਕੇ ਐ ਨਹੀਂ ਕਿਹਾ ਬਾਈ ਤੂੰ ਸੋਹਣਾ ਗਾਉਣਾ ਜਾਂ ਤੂੰ ਵਧੀਆ ਗਾਉਣਾ ਜਾਂ ਅਸੀਂ ਤੇਰੇ ਖਿਲਾਫ ਆ ਜਾਂ ਅਸੀਂ ਤੇਰੇ ਨਾਲ ਆ, ਕਿਸੇ ਨੇ
ਹਾਂ ਹਾਂ।
ਇਹਨਾਂ ਨੂੰ
ਕੁਛ ਨਹੀਂ ਕਿਹਾ,
ਇਹ ਨਹੀਂ ਜਿਹੜੇ ਤੁਸੀਂ ਨਹੀਂ ਮੇਰੀ
ਦੇਖੋ, ਇਹਨਾਂ ਨੂੰ ਧਮਕੀ ਨਹੀਂ ਆਉਂਦੀ, ਗਾਲਾਂ ਪੈਂਦੀਆਂ ਇਹਨਾਂ ਦੇ।
ਕੁਛ ਵੀ ਨਹੀਂ ਆਉਂਦਾ।
ਨਹੀਂ, ਜਿਵੇਂ ਹੁਣ ਤੁਸੀਂ ਹੋ, ਤੁਸੀਂ ਬਾਉਂਸਰ ਤਾਂ ਹੀ ਰੱਖਦੇ ਹੋਗੇ ਵੀ ਤੁਸੀਂ ਮਤਲਬ ਇੱਕ ਦੂਜੇ ਨੂੰ ਰਿਪਲਾਈ ਕਰਦੇ ਹੋਗੇ।
ਹਾਂ,
ਜਿਵੇਂ ਹੁਣ ਤੁਹਾਡਾ
ਪਾਡੇ ਨੇ ਤਾਂ ਯਾਰ।
ਕਰਦੇ ਆ ਜੀ, ਕਰਦੇ ਆ, ਸਿੱਧੇ ਮੱਥੀ ਕਰਦੇ ਆ।
ਨਹੀਂ, ਜਿਵੇਂ ਤੁਹਾਡਾ, ਜਿਵੇਂ ਹੁਣ ਮੈਨੂੰ ਪਤਾ ਹੈਗਾ ਤੁਹਾਡਾ, ਮੈਂ ਨਾਂ ਨਹੀਂ ਲਊਂਗਾ, ਇੱਕ ਤੁਹਾਡਾ ਸਿੰਗਰ ਨਾਲ ਹਨਾ ਕੰਟਰੋਵਰਸੀ ਹੋਈ ਸੀ ਥੋੜੀ ਜੀ।
ਹਾਂ ਹਾਂ, ਚੱਲਦੀ ਆ ਚੱਲ।
ਹਾਂ
ਅਸੀਂ ਤਾਂ
ਕੁੱਟਿਆ ਤਾਂ ਹੈਗਾ ਤੀ ਇਹ
ਨਹੀਂ, ਆਏ ਨਹੀਂ, ਤੁਸੀਂ ਬੋਲ ਨਹੀਂ ਸਕਦੇ
ਦੇਖੋ, ਇੱਕ ਮਿੰਟ, ਇੱਕ ਮਿੰਟ, ਅਸੀਂ ਤਾਂ
ਕੁੱਟ ਇਹ ਮੈਥੋਂ ਵੀ ਖਾਊ ਬਾਈ।
ਗੱਲ।
ਇੱਕ ਮਿੰਟ ਚੁੱਪ ਕਰ ਜਾ।
ਹਾਂਜੀ
ਹਾਂ
ਅਸੀਂ ਤਾਂ ਜੀ ਕੰਟਰੋਵਰਸੀ ਦੇ ਸਿਰ ਤੋਂ ਖਾਂਦੇ ਆ,
ਲੈ,
ਠੀਕ ਹੈ।
ਠੀਕ ਆ। ਸਾਡਾ ਤਾਂ ਕਿੱਤਾ ਕੰਟਰੋਵਰਸੀ। ਜੇ ਅਸੀਂ ਕੰਟਰੋਵਰਸੀ ਨਹੀਂ ਕਰਾਂਗੇ, ਸਾਨੂੰ ਕੌਣ ਜਾਣੂਗਾ?
ਅਸੀਂ ਇੱਕ ਦੇ ਜ਼ੋਰ ਤੇ ਖਾਂਦੇ ਆ।
ਠੀਕ ਆ।
ਤਾਂ ਕਰਕੇ ਫਿਰ ਤੁਸੀਂ ਬਾਉਂਸਰ ਬੌਂਸਰ ਵਗੈਰਾ ਰੱਖਦੇ ਹੋ?
ਬਾਉਂਸਰ ਰੱਖਦੇ ਆ, ਠੀਕ ਹੈ। ਸਾਨੂੰ ਇਹ ਵੀ ਪਤਾ ਵੀ ਬਾਉਂਸਰ ਬਾਹਲੇ ਕੰਮ ਨਹੀਂ ਆਉਂਦੇ ਹੁੰਦੇ।
ਹੂੰ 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 ਠੀਕ ਹੈ।
ਅਸੀਂ ਆਪ ਵੀ ਕਾਇਮ ਰਹਿੰਦੇ ਹਾਂ, ਕੈੜੇ ਰਹਿੰਦੇ ਹਾਂ, ਨਾਗਣੀ ਖਾਂਦੇ, ਨਾਗਣੀ ਤੇ ਗਾਣੇ ਵੀ ਲਿਖਦੇ ਆ, ਠੀਕ ਹੈ।
ਲੈ ਦੱਸ,
ਹਾਂ
ਤੇ ਹੁਣ ਕਿੱਦਾਂ ਜਿੱਦਾਂ ਹੀ ਸ਼ੋਅ ਲਾਉਣ ਜਾਂਦੇ ਆ, ਇਹਨਾਂ ਲਈ ਵੀ ਇੱਕ ਦੋ ਬੰਦੇ ਹੁੰਦੇ ਆ, ਸ਼ੋਅ ਲਾਉਣ ਕਾਫਲੇ ਜਾਂਦੇ ਆ।
ਹੂੰ ਹੂੰ
ਸਾਡੇ ਕੋਲ ਇੱਕ ਮਿੰਟ,
ਤੂੰ ਇਕੱਠ ਦੇਖਿਆ ਕਰ ਯਾਰ।
ਹੂੰ ਹੂੰ ਹਾਂ ਹਾਂ
ਇੰਸਟਰੂਮੈਂਟ ਸਾਰੇ ਹੀ ਹੁੰਦੇ ਆ, ਪਿਆਨੋ ਵਗੈਰਾ ਹੁੰਦਾ ਆ, ਠੀਕ ਹੈ। ਤੇ ਮਤਲਬ ਅਸੀਂ ਉਹਨਾਂ ਨੂੰ ਯੂਜ਼ ਹੀ ਨਹੀਂ ਕਰਦੇ।
ਠੀਕ ਹੈ।
ਸਪੀਕਰ ਛੱਡੀ ਦਾ ਹੁੰਦਾ, ਮਾਈਕ ਹੱਥ 'ਚ ਹੁੰਦਾ, ਐਦਾਂ ਕਰੀਦਾ, ਉਹ ਚੱਲਦਾ।
ਹੂੰ ਹੂੰ ਨਹੀਂ ਪਰ ਚਲੋ ਮੈਂ ਤੁਹਾਡੀ ਸਾਰੀ ਗੱਲ ਮੰਨਦੀ, ਮੈਂ ਤੁਹਾਨੂੰ ਕਹਿਣਾ ਇਹ ਬੰਦਿਆਂ ਕੋਲੇ ਕਲਾ ਆ ਗਈ, ਹਿੱਕ ਦੇ ਜ਼ੋਰ ਤੇ ਗਾਉਂਦੇ ਨੇ ਇਹ,
ਬਿਲਕੁਲ ਹੈ,
ਹਾਂਜੀ,
ਠੀਕ ਹੈ, ਪੂਰਾ ਲੋਕਾਂ ਨੂੰ ਖੜਾਉਂਦੇ ਨੇ, ਕੱਲਾ ਕੱਲਾ ਟੱਪਾ ਲੋਕਾਂ ਦੇ ਖਾਨੇ 'ਚ ਪੈਂਦਾ।
ਗਾਉਣੇ ਆ, ਚਾਹੇ ਲੋਕ ਪਸੰਦ ਨਾ ਕਰਨ।
ਤੁਹਾਡੇ ਵਾਲੇ ਤਾਂ ਗੱਲੀ ਤਾਹਾਂ ਦੀ ਲੰਘ ਜਾਂਦੇ ਨੇ ਕਿ ਵੀ ਤੁਸੀਂ ਫਿਰ ਇੰਨੇ ਰੇਟ ਕਿਉਂ?
ਅਸੀਂ ਇਹ ਲੋਕਾਂ ਨੂੰ ਖੜਾਉਂਦੇ ਨੇ, ਅਸੀਂ ਲੋਕਾਂ ਨੂੰ ਨਚਾਉਣੇ ਆ, ਠੀਕ ਹੈ।
ਨਹੀਂ ਨਹੀਂ ਨਹੀਂ
ਲੋਰ ਆਉਂਦੀ ਆ ਜਿੱਦਾਂ, ਮਤਲਬ ਯਾਰ ਤੁਸੀਂ ਉਹਨਾਂ ਨੂੰ ਨਚਾਓ ਨਾ ਯਾਰ, ਖੜਾਉਣਾ ਕਾਹਦੇ ਵਾਸਤੇ ਆ?
ਨਹੀਂ, ਇਹ ਨੱਚਣ ਵਾਲੇ ਗਾਣੇ ਨੇ ਨਾ, ਜਿਵੇਂ ਹੁਣ ਇਹ ਕਹਿੰਦੇ ਨੇ ਕਿ
ਹਾਂ
ਇਹ ਤਾਂ
ਕੋਈ
ਇਹ ਤਾਂ ਹੁਣ
ਦਰਦ
ਨੱਚਣ ਵਾਲਾ,
ਮੇਰਾ,
ਵਾਲੇ ਗਾਉਂਦੇ ਆ ਯਾਰ।
ਤੁਸੀਂ ਕੋਈ ਨੱਚਣ ਵਾਲਾ ਗਾਣਾ ਕੋਈ ਉਹ ਕਰਿਆ ਹੋਵੇ?
ਹਾਂ ਬਿਲਕੁਲ। ਬਾਕੀ ਮੇਰੀ ਗੱਲ ਸੁਣੋ, ਹੁਣ ਇਹ ਕਿਸੇ ਕੁੜੀ ਨਾਲ ਗਾ ਹੀ ਨਹੀਂ ਸਕਦਾ ਗਾਣੇ, ਪੁੱਛ ਲੈ, ਪੁੱਛ ਤਾਂ ਲੈ,
ਹੂੰ ਹਾਂ, ਦਗਾਣਾ ਗਾ ਸਕਦੇ ਤੁਸੀਂ? ਦਗਾਣਾ?
ਦੇਖੋ, ਅਸੀਂ ਦੁਗਾਣਾ ਨਹੀਂ, ਦੁਗਾਣਾ ਰੈਪ ਹੁੰਦਾ ਆ, ਠੀਕ ਹੈ।
ਹੂੰ
ਜਿੱਦਾਂ ਮਤਲਬ ਕਿੱਦਾਂ ਕਾਲੀਆਂ ਰੈਪਰਸ ਹੁੰਦੀਆਂ, ਅਸੀਂ ਉਹਨਾਂ ਨਾਲ ਗਾਉਂਦੇ ਆ, ਠੀਕ ਹੈ।
ਹੂੰ ਓਕੇ।
ਉਹ ਗਾਉਂਦੀਆਂ ਸਾਡੇ ਨਾਲ, ਜਿੱਦਾਂ ਅਸੀਂ ਗਾਉਂਦੇ ਆ ਪੰਜਾਬੀ ਦੇ ਵਿੱਚ, ਉਹ ਥੋੜ੍ਹਾ ਇੰਗਲਿਸ਼ ਦੇ ਵਿੱਚ ਟੱਚ, ਮਤਲਬ ਉਹ ਇੰਗਲਿਸ਼ ਜਿਹੜੀ ਸਾਡੀ ਆਡੀਅੰਸ ਉਹ ਸੁਣਦੀ ਆ।
ਹੂੰ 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 ਅੱਛਾ, ਤੁਹਾਡੇ ਕਿੰਨੇ ਫੋਲੋਵਰ ਨੇ ਫਿਰ ਮਤਲਬ ਇੰਸਟਾਗ੍ਰਾਮ ਤੇ ਕਿੰਨੇ ਮਿਲੀਅਨ ਨੇ?
ਮਿਲੀਅਨ ਤਾਂ ਸਾਡੇ ਥੋੜ੍ਹੇ ਹੀ ਸੀ, ਬਾਕੀ ਅਸੀਂ ਫੇਕ ਲੈ ਲਏ ਸੀਗੇ।
ਓਕੇ ਓਕੇ, ਵਿਊਜ਼ ਵਗੈਰਾ, ਲਾਈਕਸ ਵਗੈਰਾ ਸਾਰੇ?
ਹਾਂ, ਉਹ ਅਸੀਂ ਲੈ ਲੈਂਦੇ ਹੁੰਦੇ ਆ, ਠੀਕ ਹੈ।
ਓਕੇ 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 ਓਕੇ,
ਕਿੱਦਾਂ ਅਸੀਂ ਫੇਕ ਵਿਊ ਵੀ ਲੈ ਲੈਂਦੇ ਆ YouTube 'ਤੇ।
ਠੀਕ ਹੈ। ਇੱਕ ਮਤਲਬ ਆਪਣਾ ਨਾ ਸੋਸ਼ਲ ਮੀਡੀਆ ਦਾ ਬਣਦਾ, ਉਹਨੂੰ ਇੰਸਟਾਗ੍ਰਾਮ ਕਹਿੰਦੇ ਹੁੰਦੇ ਨੇ ਕਿ ਉਹ 'ਤੇ ਤੁਸੀਂ ਕੋਈ ਫੋਟੋ ਲੱਗ ਕੇ ਕੋਈ ਅਕਾਊਂਟ।
ਫੇਕ ਲੈ ਲੈਂਦਾ। ਮੇਰਾ ਤਾਂ ਬਈ, ਮੈਂ ਤਾਂ ਇਹ ਚਲਾ, ਮੇਰਾ ਤਾਂ ਮੁੰਡਾ ਹੁਣ ਚਲਾਉਣ ਲੱਗਿਆ, ਉਹਦੇ ਮੈਨੂੰ ਕੱਲ ਕਹਿੰਦੀ, ਕਹਿੰਦਾ ਪਾਪਾ ਐਂ ਕਰਕੇ ਵੀ 80 ਹੋ ਗਏ ਬੰਦੇ ਜੁੜ ਗਏ, 80 ਬੰਦੇ, 80 ਬੰਦੇ ਜੁੜ ਗਏ।
ਅੱਛਾ ਠੀਕ ਹੈ ਠੀਕ ਹੈ, ਮਤਲਬ ਤੁਸੀਂ ਤਾਂ ਵੀ ਦੂਰ ਹੋ ਇਹ ਚੀਜ਼ਾਂ ਤੋਂ। ਹਾਂ ਹਾਂ ਹਾਂ, ਕੱਲੀ ਮੈਂ ਉਹੀ ਗੱਲ ਕਹਿਣਾ ਵੀ ਫੋਲੋਵਰਸ ਮੈਟਰ ਨਹੀਂ ਕਰਦੇ, ਬੰਦੇ 'ਚ ਕਲਾ ਹੋਣੀ ਚਾਹੀਦੀ ਆ, ਠੀਕ ਹੈ, ਆਪਦੀ ਕਲਾ ਉਹ ਕਿਤੇ ਵੀ ਵੇਚ ਸਕਦਾ ਹਨਾ।
ਹਾਂ ਆਪਣੇ ਚੋਂ ਕਲਾ ਬਥੇਰੀ ਆ ਯਾਰ, ਕਿਤੇ ਮਰਜ਼ੀ ਖੜਾ ਲੈ ਕੋਈ, ਬਰਾਬਰ ਲਾਵੇ ਕੋਈ। ਹਾਂ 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 ਇਹ ਦੁਕਾਨਾਂ ਗਾ ਨਹੀਂ ਸਕਦਾ,
ਓ ਯਾਰ, 80 ਬੰਦਿਆਂ 'ਚ ਕੀ
ਹਾਂ,
ਠੀਕ ਆ
ਕਲਾ ਦਿਖੂਗੀ ਯਾਰ?
ਤੁਸੀਂ ਬਾਜ ਵੀ ਕੱਢ ਸਕਦੇ ਹੋ ਨਾਲ ਲੇਡੀਜ਼?
ਆਪਣੇ। ਹਾਂ ਹਾਂ, ਮੈਂ ਤੁਹਾਨੂੰ ਉਹੀ ਗੱਲ ਕਹਿਣਾ, ਕਈ ਵਾਰੀ ਆਪਣੇ ਕੋਲੇ ਹੁਣ ਤੁਹਾਨੂੰ ਪਤਾ ਹੈ, ਕਈ ਵਾਰੀ ਆਫ ਸੀਜ਼ਨ ਹੁੰਦਾ, 1500 'ਚ ਵੀ ਪ੍ਰੋਗਰਾਮ ਆ ਜਾਂਦਾ।
ਹਾਂ, ਬਾਈਟ ਘੱਟ ਹੁੰਦਾ। ਹਾਂ ਠੀਕ ਹੈ।
ਜਿਹੜੀ ਆਪਣੀ ਮਤਲਬ ਕਿ ਕੁੜੀ ਹੁੰਦੀ ਆ, ਉਹ 2500 ਲੈਂਦੀ ਆ ਬਈ, ਐਵੇਂ ਤੈਨੂੰ ਸਿੱਧੀ ਗੱਲ ਕਹਾਂ।
ਹਾਂ
ਫਿਰ ਉਹਦੇ ਕਰਕੇ ਮੈਨੂੰ ਪੈਸੇ ਆਪ ਨੂੰ ਘੱਟ ਬਚਦੇ ਨੇ।
ਠੀਕ ਹੈ, ਠੀਕ ਹੈ ਜੀ।
ਕਈ ਵਾਰੀ ਫਿਰ ਐਂ ਵੀ ਹੋਇਆ ਵੀ ਮੈਂ ਆਪ ਦੋਨੇ ਬਾਜੇ 'ਚ ਸੋ ਭਗਤਾ ਕੇ ਆਇਆ।
ਹਾਂ ਹਾਂ, ਬਿਲਕੁਲ ਬਿਲਕੁਲ।
ਹੂੰ ਤੁਹਾਨੂੰ ਮੈਂ ਹਾਂ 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 ਉਹੀ ਗੱਲ ਮੈਂ ਹੁਣ ਤੁਹਾਨੂੰ ਮੈਂ ਕੱਢ ਕੇ ਦਿਖਾ ਦੇਣਾ ਬਾਹਰ, ਠੀਕ ਹੈ।
ਮੇਲੇ ਮੂਲੇ ਤੁਸੀਂ ਜਾਂਦੇ ਰਹਿੰਦੇ ਹੋਗੇ? ਹਾਂ ਠੀਕ ਹੈ ਠੀਕ ਹੈ। ਹਾਂ ਹਾਂ, ਚਲੋ ਮਾੜਾ ਜਿਹਾ ਸੁਣਾਓ।
ਹਾਂ ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਬਲ ਦੱਸਣਾ, ਤਾਰਿਆਂ ਦੀ ਲੋਏ ਗੱਲਾਂ ਪਾਈਏ ਬੋਤਾਂ ਦੋਏ, ਹੋ ਪਿਆਰ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਹੋ ਪਿਆਰ ਦਾ ਤੈਨੂੰ ਮੈਂ ਬਲ ਦੱਸਣਾ। ਗਾਹ ਬੰਦਾ ਹੀ ਕਹਿੰਦਾ, ਹੋ ਕੰਨ ਕਰ ਗੱਲ ਸੁਣ ਸੋਹਣੀਏ, ਹੋ ਕੰਨ ਕਰ ਗੱਲ ਸੁਣ ਸੋਹਣੀਏ, ਹੋ ਬੁੱਲੀਆਂ ਚੋਂ ਹੱਸ ਲਿਆ ਨਾਗ ਵਾਂਗੂ ਡੱਸ ਲਿਆ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ, ਹੋ ਚੰਨ ਦੇ ਇਸ਼ਾਰੇ ਨਾਲ ਮੋਹਣੀਏ, ਹੋ ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਹੋਣੀ ਏ।
ਹੋ ਐਂ ਗੱਲ ਹੈ,
ਨਹੀਂ ਫਿਰ ਮੈਂ ਹੁਣ ਤੁਸੀਂ ਚੁੱਪ ਕਰੋ ਜੀ, ਏਐਸਸੀ ਤੁਸੀਂ ਚੁੱਪ ਕਰੋ।
ਕੁਛ ਨਹੀਂ ਇਹਦੇ ਵਿੱਚ, ਕੁਛ ਨਹੀਂ ਕੱਢਣ ਪਾਉਣ ਨੂੰ ਯਾਰ।
ਮੈਂ ਉਹੀ, ਮੈਨੂੰ ਇਹ ਚੀਜ਼ ਦਾ ਗਿਲਾ ਜੀ, ਮੈਨੂੰ ਪਰਸਨਲੀ ਬਾਹਲਾ ਗਿਲਾ ਵੀ ਜਿਹੜੀ ਕਲਾ ਹੈਗੀ ਆਪਣੀ, ਕਲਾ ਨੂੰ ਤਾਂ ਕੋਈ ਸੁਣ ਕੇ ਰਾਜੀ ਨਹੀਂ, ਠੀਕ ਹੈ ਜੀ, ਉਹਨਾਂ ਨੂੰ ਕੋਈ ਪੈਸੇ ਦੇ ਕੇ ਰਾਜੀ ਨਹੀਂ, ਠੀਕ ਆ।
ਸਹੀ ਗੱਲ ਹੈ। ਹੂੰ
ਉਹ ਵਿਚਾਰੇ ਮੇਲਿਆਂ ਤੇ ਹਨਾ, ਅਖਾੜਿਆਂ ਤੇ ਕਿਤੇ ਵੀ, ਚਲੋ ਆਪਣਾ ਕੋਈ ਇਕੱਠ ਦਾ ਪ੍ਰੋਗਰਾਮ ਹੁੰਦਾ ਹਨਾ, ਜਿੱਥੇ ਮੰਨ ਕੇ ਗਾਣੇ ਗਾਉਂਦੇ ਫਿਰਦੇ ਨੇਗੇ, ਵੀ ਇਹਨਾਂ ਨੂੰ ਲੋਕ ਕਿਵੇਂ ਫਿਰ ਇੰਨੇ ਇੰਨੇ ਪੈਸੇ।
ਹੂੰ ਹੂੰ ਹਾਂ, ਮੈਥੋਂ ਤੁਸੀਂ ਦੋ ਰਿਕਾਰਡ ਸੁਣ ਲਏ, ਇਹ ਤੋਂ ਹੁਣ ਇੱਕ ਸੁਣ ਲਓ, ਸੁਣ ਲਓ ਇਹ ਤੋਂ ਮੈਂ ਤੁਹਾਨੂੰ ਐਂ ਕਹਿਣਾ, ਤੁਹਾਨੂੰ ਵੀ ਪਤਾ ਲੱਗੂ।
ਹਾਂਜੀ ਹਾਂ,
ਦੇਖੋ ਪਤਾ ਕੀ ਆ, ਅਸੀਂ ਜੋ ਜ਼ਿੰਦਗੀ 'ਚ ਖੱਟਿਆ ਸਾਨੂੰ ਪਤਾ ਹੈ।
ਓਕੇ,
ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ,
ਹਾਂ,
ਬਸ
ਠੀਕ ਹੈ।
ਹੂੰ,
ਇਹ ਤਾਂ ਸਾਡਾ ਪਤਾ ਬਾਅਦ 'ਚ ਹੀ ਲੱਗਦਾ ਹੁੰਦਾ, ਇਹਨਾਂ ਨੂੰ ਕੀ ਪਤਾ।
ਓਕੇ,
ਇਹ ਹੁਣ ਦੇਖੋ ਬਜਟ ਹੈ ਨਹੀਂ ਇਹਨਾਂ ਦਾ,
ਹੂੰ
ਕਲਾ ਹੈ ਸਾਡੇ ਚ
ਪਸੰਦ ਇਹਨਾਂ ਨੂੰ ਕੋਈ ਕਰਦਾ ਨਹੀਂ,
ਹੂੰ ਹੂੰ
ਕਲਾ ਯਾਰ।
ਕਦੇ ਕੁੜੀ ਬਣ ਜਾਂਦੇ ਕਦੇ ਮੁੰਡਾ ਬਣ ਜਾਂਦੇ ਨੇ।
ਹੂੰ ਹੂੰ।
ਇਹ ਕੋਈ ਗੱਲ ਹੈ
ਨਹੀਂ
ਇਹਨੂੰ ਮੈਨੂੰ ਐਂ ਕਹਦੇ ਮੇਰੇ ਕਰੈਕਟਰ ਤੇ ਉਂਗਲ ਨਾ ਕਰੇ, ਮੈਥੋਂ ਥਾਪੜੇ ਖਾਊ ਬਾਈ ਇਹ।
ਯਾਰ?
ਮੈਂ ਤੁਹਾਨੂੰ, ਨਹੀਂ ਨਹੀਂ,
ਥਾਪੜੇ ਦਾ ਕਿਵੇਂ ਖਾ ਲੂਗਾ?
ਤੂੰ ਬਾਹਰੇ ਆ ਜਾ ਓਏ।
ਗੱਲ ਤਾਂ ਸੁਣੋ ਮੇਰੀ, ਜਿਵੇਂ ਹੁਣ, ਨਹੀਂ ਮੇਰੀ ਗੱਲ ਤਾਂ ਸੁਣੋ, ਜਿਵੇਂ ਹੁਣ ਤੁਸੀਂ ਸੀਗੇ, ਤੁਸੀਂ ਕਹਿੰਦੇ ਸੀ ਵੀ ਪੁਰਾਣੇ ਸਮਿਆਂ ਵਿੱਚ ਤੁਸੀਂ ਫੁੱਲ ਅਖਾੜੇ ਲਾਏ ਨੇ, ਵੀ ਜਿਵੇਂ ਆਪਾਂ ਆਫ ਕੈਮਰਾ ਗੱਲ ਕਰਦੇ ਸੀਗੇ।
ਆ ਜੀ ਕੋਈ ਨਹੀਂ
ਨਾ ਫੁੱਲ ਤਾਂ ਕਾਹਨੂੰ ਲਾਏ ਨੇ, ਐਵੇਂ ਤੈਨੂੰ ਦੋ ਚਾਰ ਹੀ ਲੱਗਦੇ ਸੀ ਸਾਲ ਚ, ਤਾਂ ਹੀ ਫਿਰ ਆ ਬੈਠਾ ਬਾਈ ਯਾਰ।
ਨਹੀਂ ਨਹੀਂ, ਮੰਨ ਕੇ ਜਿਵੇਂ ਤੁਸੀਂ ਆਪਾਂ, ਆਹੋ ਚਲੋ, ਹਾਂ ਹਾਂ, ਨਹੀਂ ਤੁਸੀਂ ਇੱਕ ਆਫ ਕੈਮਰਾ ਗੱਲ ਵੀ ਕਰਦੇ ਸੀਗੇ ਵੀ ਉਹਦਾ ਕਹਾਣਾ ਵੀ ਆਪਾਂ ਜਿਵੇਂ ਹੈਗੇ ਸੀ ਉਵੇਂ ਹੀ ਰਹਾਂਗੇ ਹਨਾ।
ਉਵੇਂ ਹੀ ਰਿਹਾ।
ਤੇ ਜਿਵੇਂ ਹੁਣ ਤੁਸੀਂ ਇੱਕ ਦਿਨ ਨਾ ਇੰਸਟਾਗ੍ਰਾਮ ਤੇ ਪੋਸਟ ਪਾਈ, ਤੁਸੀਂ ਡਿਫੈਂਡਰ ਲਿਆਂਦੀ ਗੱਡੀ, ਤੇ ਇੱਕ ਤੁਹਾਡੇ ਕੋਲ ਰੇਂਜ ਰੋਵਰ ਸੀ, ਉਹ ਸਾਰੀਆਂ ਕਿਸ਼ਤਾਂ ਦੇ ਨੇ?
ਲਈ ਹੈ ਜੀ, ਲਈ ਹੈ ਹੈ। ਉਹ ਪਰਸਨਲ ਹੈ, ਮੈਂ ਨਹੀਂ ਦੱਸਣਾ ਚਾਹੁੰਦਾ ਯਾਰ।
ਅੱਛਾ ਅੱਛਾ, ਮਤਲਬ
ਹਾਂ ਉਹ
ਕਿਸ਼ਤਾਂ ਤੇ ਨੇ ਯਾਰਾ 2 ਮਹੀਨੇ ਲੈ ਕੇ ਕਿਸ਼ਤਾਂ ਭਰੀ ਜਾਂਦੇ ਨੇ, ਠੀਕ ਆ, 2 ਮਹੀਨੇ ਤੋਂ ਬਾਅਦ ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ, ਏਜੰਸੀ ਵਾਲੇ ਲੈ
ਉਹ ਹੂੰ ਹੂੰ
ਉਹ ਯਾਰ ਤੈਨੂੰ ਕੀ ਪਤਾ, ਸਾਡੇ ਸ਼ੋਜ਼ ਲੱਗਦੇ ਆ 14-14 ਲੱਖ ਲੈਂਦੇ ਅਸੀਂ, ਹੈ ਲੱਗਦਾ ਆ ਯਾਰ, ਕੰਟਰੋਵਰਸੀ ਕਰਦੇ ਸੀ।
ਜਾਂਦੇ ਨੇ। ਮੈਂ ਕਲਾਕਾਰਾਂ 'ਚ ਹੀ ਰਿਹਾ ਯਾਰਾ, ਮੈਂ ਕਲਾਕਾਰਾਂ 'ਚ ਹੀ ਰਿਹਾ। ਮੇਰੇ ਮਗਰ ਇਹ ਵੱਡੇ ਭਾਈ, ਮੈਂ ਗਾਉਣਾ ਕਿਵੇਂ ਵੀ ਗਾਉਣਾ, ਮੇਰੇ ਮਗਰ ਇਹ ਕੋਰਸ ਹੀ ਬੋਲਦੇ, ਸਾਰੀ ਪੇਮੈਂਟ ਇਹਦੀ, ਸਾਰੇ ਪੈਸੇ ਇਹਦੇ, ਕੋਰਸ ਬੋਲਦੇ ਇਹ ਮੇਰੇ ਮਗਰ, ਕੋਰਸ ਬੋਲਦੇ ਇਹ ਬੰਦਾ ਮੇਰੇ ਮਗਰ ਕੋਰਸ ਬੋਲਦੇ।
ਉਹ ਯਾਰ ਦੇਖੋ ਸ਼ੋਅ ਲਾਉਣ ਜਾਂਦੇ ਨੇ, ਸਾਈਕਲ ਤੇ ਜਾਂਦੇ ਨੇ ਯਾਰ ਇਹ ਯਾਰ ਸ਼ੋਅ ਲਾਉਣ ਵੀ ਸਾਈਕਲ ਤੇ ਜਾਂਦੇ ਆ।
ਨਹੀਂ
ਮੈਂ ਤਾਂ
ਕੀ ਇੱਜ਼ਤ ਆ ਇਹਨਾਂ ਦੀ,
ਤੇ ਚਲੋ
ਮੋਟਰਸਾਈਕਲ ਹੁਣ ਲੈ।
ਰੈਪੂਟੇਸ਼ਨ ਕੀ ਆ ਇਹਨਾਂ ਦੀ, ਖਤਮ ਹੋ ਜਾਂਦੀ ਆ।
ਮੈਂ ਇੱਕ ਗੱਲ ਕਹਿਣਾ, ਮੈਨੂੰ ਇੱਕ ਗੱਲ ਦਾ ਦੁੱਖ ਹੁੰਦਾ, ਚਲੋ ਚਾਹੇ ਦੀ ਇਹ ਪੁਰਾਣੇ ਨੇ ਕਿਵੇਂ ਮਰਜ਼ੀ ਨੇ, ਠੀਕ ਹੈ, ਪਰ ਵੀ ਤੁਹਾਨੂੰ ਇਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ।
ਹਾਂ
ਤੁਸੀਂ ਅੱਜ ਦੇ ਹੋ ਕੇ ਇਹਨਾਂ ਦੀ ਰਿਸਪੈਕਟ ਕਿਉਂ ਨਹੀਂ ਕਰਦੇ? ਜਿਹੜੇ ਤੁਸੀਂ ਨਵੇਂ ਕਲਾਕਾਰ ਹੋ, ਤੁਸੀਂ ਜਿਹੜੇ ਤੁਹਾਡੇ ਨਾਲੋਂ ਵੱਡੇ ਮਤਲਬ ਰਿਸਪੈਕਟਡ ਸੀਗੇ, ਜਿਹੜੇ ਤੁਹਾਡੇ ਨਾਲੋਂ ਵੱਡੇ ਕਲਾਕਾਰ ਸੀ, ਤੁਸੀਂ ਉਹਨਾਂ ਦੀ ਇੱਜ਼ਤ ਕਰਦੇ ਸੀ ਉਹਨਾਂ ਨੂੰ?
ਬੇਅਕਲ ਹੈ ਯਾਰ, ਇਹਦੇ ਜੱਟ ਦਾ ਮੁੰਡਾ ਹੈ ਮੇਰਾ। ਉਸਤਾਦ ਤੋਂ ਬਿਨਾਂ ਅਸੀਂ ਗੱਲ ਹੀ ਨਹੀਂ ਕਰੀ ਕਦੇ।
ਠੀਕ ਹੈ ਜੀ, ਹਾਂਜੀ,
ਕੰਮ ਤੇ ਜਾਂਦੇ ਆ, ਪੈਰੀਂ ਹੱਥ ਲਾਉਣੇ ਆ ਜਾਣ ਸਾਰ, ਆਉਨੇ ਆ ਤਾਂ ਵੀ ਪੈਰੀਂ ਹੱਥ ਲਾਉਣੇ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹਨੇ ਕਦੇ ਆਪਦੇ ਮਾਂ-ਬਾਪ ਦੇ ਨਹੀਂ ਲਾਏ ਹੋਣੇ।
ਦੇਖੋ ਇੱਕ ਮਿੰਟ,
ਤੇ ਜਿਵੇਂ ਇਹਨਾਂ ਦੇ ਉਸਤਾਦ ਨੇ, ਤੁਹਾਡੇ ਕੌਣ ਉਸਤਾਦ ਨੇ, ਤੁਸੀਂ ਕਿਸ ਤੋਂ ਸਿੱਖਿਆ?
ਸਾਡਾ ਕੋਈ ਉਸਤਾਦ ਨਹੀਂ, ਨਾ ਕੋਈ ਉਸਤਾਦ ਤੇ ਨਾ ਹੀ ਕੋਈ ਚੇਲਾ,
ਲੈ
ਲੈ ਉਹ ਫਿਰ ਕਹਿੰਦੇ ਨੀ ਹੁੰਦੇ ਵੀ ਹਨਾ ਵੀ ਪਤਾ ਨਹੀਂ ਵੀ ਪਾਣੀ ਬਿਨਾ ਪੱਤ ਨਹੀਂ, ਪਤਾ ਨਹੀਂ ਗੁਰੂ ਬਿਨਾ,
ਮਿੱਤਰਾਂ ਦਾ ਨਾਂ ਚੱਲਦਾ ਜੀ ਹੈ।
ਗੁਰੂ ਬਿਨਾਂ ਗਤ ਨਹੀਂ ਆ, ਪਾਣੀ ਬਿਨਾਂ ਪੱਤ ਨਹੀਂ, ਗੁਰੂ ਬਿਨਾਂ ਗਤ ਨਹੀਂ।
ਹਾਂ ਕਿਵੇਂ ਜੀ, ਦੁਬਾਰੇ ਗੱਲ ਕਰ ਕਿਵੇਂ? ਠੀਕ ਹੈ ਜੀ, ਗੁਰੂ ਬਿਨਾ ਗਤ ਨਹੀਂ।
ਜਿਹੜੇ ਬੰਦੇ ਦਾ ਉਸਤਾਦ ਹੀ ਨਹੀਂ ਹੈਗਾ, ਕੀ ਤਰੂ ਬੰਦਾ ਉਹ?
ਹਾਂ
ਕਿਸੇ ਵੀ ਫੀਲਡ ਚ ਲਾ ਲੈ ਬਾਈ, ਠੀਕ ਆ।
ਨਾ ਦੇਖੋ ਅਸੀਂ ਕਿਸੇ ਮੂਹਰੇ ਝੁਕਣਾ ਨਹੀਂ।
ਮੇਰੀ ਗੱਲ ਸੁਣ ਓਏ, ਮੈਥੋਂ ਥਾਪੜੇ ਖਾਏਗਾ ਤੂੰ ਬੰਦੇ।
ਹੈਲੋ ਆਏ ਕਿ ਮੈਂ ਖਾਊਂਗਾ,
ਰ- ਹੂੰ ਹੂੰ
ਗੱਲ ਸੁਣ, ਮਿਸਤਰੀ ਹੈ, ਚਾਹੇ ਕਹਿੰਦਾ ਹੁੰਦਾ ਕਿੱਡੇ ਹੀ ਕੰਮ ਕਰ ਲੇ, ਜਿੰਨਾ ਚਿਰ ਉਹ ਬੰਦੇ ਨੂੰ ਉਸਤਾਦ ਨਹੀਂ ਧਾਰਦਾ, ਕਿਸੇ ਨੂੰ ਕੰਮ ਕਿਤੇ ਸਿੱਖਦਾ ਨਹੀਂ, ਓਨਾ ਚਿਰ ਉਹ ਮੇਖ ਕਿਤੇ ਲਾ ਨਹੀਂ ਸਕਦਾ।
ਹੂੰ ਹੂੰ ਹੂੰ
ਮੈਂ ਸ਼ਰਤ ਲਾ ਕੇ ਕਹਿੰਦਾ, ਇਹਦਾ ਫੇਰ ਵੀ ਕਲਾਕਾਰੀ ਆ ਯਾਰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੁਸੀਂ ਉਸਤਾਦ ਕਿਉਂ ਨਹੀਂ ਧਾਰਿਆ ਕੋਈ ਵੀ ਕਿਸੇ ਤੋਂ ਕੁਛ ਸਿੱਖਿਆ ਨਹੀਂ?
ਬੇਅਕਲ ਲੋਕ ਨੇ, ਇਹਨਾਂ ਕੋਲੇ ਸਿਰਫ ਪੈਸਾ ਬਾਈ।
ਅਸੀਂ ਕਿਸੇ ਮੂਹਰੇ ਝੁਕਦੇ ਨਹੀਂ ਜੀ, ਠੀਕ ਹੈ?
ਅੱਛਾ ਜੀ,
ਅਸੀਂ ਚੱਲਦੇ ਆ ਪੈਸੇ ਦੇ ਸਿਰ ਤੇ,
ਲੈ
ਠੀਕ ਹੈ,
ਠੀਕ ਹੈ? ਸਾਡਾ ਉਸਤਾਦ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਸਿੱਧਾ ਫੀਲਡ ਦੇ ਵਿੱਚ ਐਂਟਰੀ ਮਾਰਦੇ ਆ,
ਲੈ
ਠੀਕ ਹੈ, ਠੀਕ ਹੈ,
ਠੀਕ ਹੈ? ਅਸੀਂ ਕੀ ਲੈਣਾ ਕਿਸੇ ਤੋਂ ਯਾਰ?
ਦੇਖ ਲੈ।
ਠੀਕ ਹੈ। ਤੁਸੀਂ
ਕੱਲ ਨੂੰ ਕੋਈ ਕਹੂਗਾ ਮੈਂ ਇਹਨੂੰ ਸਿਖਾਇਆ ਸੀਗਾ, ਕੱਲ ਨੂੰ ਜਦੋਂ ਮੇਰਾ ਵੱਡਾ ਨਾਮ ਬਣ ਗਿਆ।
ਨਹੀਂ, ਜਦੋਂ ਜਿਹੜਾ ਇਹ ਮਤਲਬ ਤੁਸੀਂ ਰੈਪ ਰੂਪ ਕੋਈ ਫਿਲਮ ਵੀ ਕਰ ਰਹੇ ਹੋ ਤੁਸੀਂ?
ਫਿਲਮਾਂ ਕਰਦੇ ਆ।
ਇਹਨਾਂ ਨੂੰ ਕੋਈ ਨਹੀਂ ਮੂੰਹ ਲਾਉਂਦਾ ਬਾਈ, ਕੋਈ ਨਹੀਂ, ਕੋਈ ਮੂੰਹ ਨਹੀਂ ਲਾਉਂਦਾ ਇਹਨਾਂ ਨੂੰ।
ਹੈਲੋ ਹੈਲੋ ਯਾਰ, ਮੇਰੀ ਇਹਦੇ ਕੋਲੇ ਮੋਬਾਈਲ, ਇਹਦੇ ਕੋਲ ਨਹੀਂ, ਇੰਸਟਾਗ੍ਰਾਮ ਦਾ ਇਹਨੂੰ ਨਹੀਂ ਪਤਾ, ਠੀਕ ਹੈ?
ਅਗਲਾ ਭਿਉਂ ਭਿਉਂ ਕੇ ਮਾਰਦਾ ਛਿੱਤਰ
ਸਨੈਪਚੈਟ ਦਾ ਨਹੀਂ ਇਹਨੂੰ ਪਤਾ, ਇਹਨੂੰ ਕੀ ਪਤਾ ਫਿਲਮਾਂ ਬਾਰੇ ਯਾਰ, ਠੀਕ ਹੈ?
ਹਾਂਜੀ, ਓਕੇ ਓਕੇ ਓਕੇ।
ਇਦਾਂ ਹਾਲੀਵੁੱਡ ਤੱਕ ਮਾਰਿਆ ਸਾਡੀ।
ਤੇ ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਹੁਣ ਫੋਰਨ ਦੇ ਕਿੰਨੇ ਸ਼ੋਅ ਲਾ ਚੁੱਕੇ ਹੋਗੇ?
ਚਲੋ ਉਹ ਵੀ ਪਰਸਨਲ ਆ, ਮੈਂ ਨਹੀਂ ਦੱਸਣਾ ਚਾਹੁੰਦਾ।
ਲਵਾਉਂ। ਸੋ ਉਸ ਨੂੰ ਕਹਿੰਦਾ ਖਾੜੇ ਕਹਿੰਦਾ ਤੂੰ, ਕੋਈ ਨਹੀਂ ਲਵਾਉਂਦਾ ਬਾਈ।
ਹਾਂਜੀ ਹਾਂਜੀ, ਠੀਕ ਹੈ। ਤੁਸੀਂ ਮਤਲਬ ਵੀ ਹੁਣ ਤੱਕ ਜਿਹੜੇ ਤੁਹਾਡੇ ਕੋਲ ਮਤਲਬ ਵੀ ਜਿਵੇਂ ਸਾਲ ਦੇ ਵਿੱਚ ਜਿਹੜੇ ਪੱਕੇ ਸ਼ੋਅ ਨੇ, ਉਹ ਕਿਹੜੇ ਕਿਹੜੇ ਨੇ ਕਿ ਤੁਹਾਡੇ ਕੋਲ ਵੀ ਜਿਹੜੇ ਤੁਸੀਂ ਲਾਉਣੇ ਹੀ ਲਾਉਣੇ ਨੇ?
ਪੱਕੇ ਪੱਕੇ ਛੋ ਤਾਂ ਮੈਨੂੰ ਐਂ ਹਿਸਾਬ ਲਾ ਵੀ ਪੰਜ ਕਨੇ ਸਾਲ ਚ ਮੇਲੇ ਹੀ ਨੇ ਦੋ ਤਿੰਨ, ਦੋ ਤਾਂ ਮੇਲੇ ਆ ਗਏ, ਠੀਕ ਆ।
ਅੱਛਾ ਜੀ, ਹਾਂਜੀ, ਅੱਛਾ ਜੀ,
ਬਸ ਇੱਕ ਇੱਕ ਦੋ ਵਿਆਹ ਆ ਜਾਂਦਾ ਬਸ, ਰਿਸ਼ਤੇਦਾਰੀਆਂ 'ਚ ਹੀ ਆਉਂਦੇ ਨੇ।
ਅੱਛਾ ਰਿਸ਼ਤੇ,
ਕਿਉਂ ਰਿਸ਼ਤੇਦਾਰੀਆਂ 'ਚ ਹੁਣ ਤਾਂ ਆਹ ਚੱਲ ਪਈਆਂ ਬਈ ਆਹ ਕਰੈਸਟਾਂ, ਠੀਕ ਆ।
ਠੀਕ ਹੈ ਜੀ,
ਉੱਥੇ ਫਿਰ ਮੈਂ ਧੱਕੇ ਨਾਲ ਉਹਨਾਂ ਤੋਂ ਟਾਈਮ ਲੈ ਲੈਣਾ 5-10 ਮਿੰਟ, ਉੱਥੇ ਮੈਨੂੰ 150 ਬਣ ਜਾਂਦਾ ਬਸ।
ਠੀਕ ਹੈ। ਚਲੋ ਹਾਂ, ਫਿਰ ਚਲੋ ਕੋਈ ਨਾ, ਚੱਲੀ ਜਾਂਦਾ ਮੰਨ ਕੇ ਕਹਿਣ ਦਾ ਭਾਵ।
ਹਾਂ, ਰੋਟੀ ਤੋਂ ਮੈਂ ਮਰਦਾ ਨਹੀਂ ਬਈ ਯਾਰ।
ਹਾਂ, ਤੇ ਮੈਨੂੰ ਨਾ ਇੱਕ ਚੀਜ਼ ਦਾ ਦੁੱਖ ਹੋਇਆ ਬੈਠ ਕੇ, ਚਲੋ ਇਹਨਾਂ ਦੀ ਹਨਾ ਜੋ ਵੀ ਇਹਨਾਂ ਦੀ ਗੱਲਾਂ ਦੀ ਵਿਚਾਰਾਂ ਦੀ ਜੰਗ ਆ, ਉਹ ਤਾਂ ਚੱਲੀ ਜਾਊਗੀ।
ਹੂੰ
ਮੈਨੂੰ ਇੱਕ ਚੀਜ਼ ਫੀਲ ਹੋਈ, ਮੈਨੂੰ ਇੱਕ ਚੀਜ਼ ਦਾ ਪਤਾ ਲੱਗਿਆ ਵੀ ਕਲਾ ਤੇ ਫੇਮ ਦਾ ਕੋਈ ਲੈਣਾ ਦੇਣਾ ਨਹੀਂ ਆਪਸ ਵਿੱਚ।
ਹੂੰ
ਜਿਹੜੀ ਕਲਾ ਗਈ, ਕਲਾ ਦਾ ਮਸ਼ਹੂਰੀ ਨਾਲ ਕੋਈ ਲਿੰਕ ਨਹੀਂ ਹੈਗਾ।
ਹੂੰ
ਕਲਾ ਤੁਹਾਡੇ ਕੋਲ ਕਲਾ ਹੈਗੀ ਆ ਤਾਂ ਕਲਾ ਤੁਹਾਡੇ ਕੋਲ ਰਹੂਗੀ, ਜਿਹੜੀ ਮਸ਼ਹੂਰੀ ਆ ਉਹ ਕਲਾ ਤੋਂ ਬਿਨਾਂ ਵੀ ਹੋ ਸਕਦੀ ਆ, ਠੀਕ ਹੈ।
ਹੂੰ ਹੂੰ ਇਹ
ਹੋ ਸਕਦੀ ਆ ਬਿਲਕੁਲ।
ਜ਼ਰੂਰੀ ਨਹੀਂ ਹੈਗਾ ਹਾਂਜੀ, ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਬੰਦੇ ਕੋਲ ਕਲਾ ਗਈ ਉਹੀ ਮਸ਼ਹੂਰ ਹੋਊਗਾ, ਹਨਾ, ਠੀਕ ਆ।
ਕਲਾ ਤੋਂ ਬਣੀ ਕਰੀ ਜਾਂਦੇ, ਇਹਦੇ ਕੋਲੇ ਕੀ ਆ? ਵਾਹ।
ਵਿੱਚ ਬੰਦੇ ਜਿਨ੍ਹਾਂ ਕੋਲ ਜੰਮੀ ਕਲਾ ਨਹੀਂ ਹੈਗੀ ਉਹ ਵੀ ਮਸ਼ਹੂਰ ਹੋਏ ਪਏ ਨੇ, ਜਿਨ੍ਹਾਂ ਕੋਲ ਕਲਾ ਹੈਗੀ ਆ ਉਹ ਮਸ਼ਹੂਰ ਨਹੀਂ ਹੋਏ, ਜਿਵੇਂ ਇਹ ਗੁੰਮਨਾਮ ਹੋ ਚੁੱਕੇ ਨੇ, ਹਨਾ।
ਹੂੰ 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 ਗੱਲ ਹੋਰ ਵੀ ਸੁਣ ਲੈ ਬਾਈ, ਠੀਕ ਆ।
ਤੇ ਮੈਨੂੰ ਬਹੁਤ ਦੁੱਖ ਲੱਗਿਆ, ਹਨਾ। ਹਾਂਜੀ
ਸਾਰੇ ਸਾਜ਼, ਢੋਲਕ ਹਨਾ, ਆਪਣਾ ਢੋਲ, ਗਾਗਰ, ਹਰਮੋਨੀਅਮ, ਸਾਰੇ ਆਉਂਦੇ ਨੇ ਆਪਾਂ ਨੂੰ।
ਹਾਂਜੀ, ਹੂੰ ਹੂੰ, ਹਾਂਜੀ ਹਾਂਜੀ, ਹੂੰ, ਮਤਲਬ
ਉਹ ਯਾਰ ਸਾਰਾ ਕੁਝ ਰਿਕਾਰਡ ਹੁੰਦਾ ਸੌਫਟਵੇਅਰਾਂ ਦੇ ਵਿੱਚ, ਸਾਰਾ ਕੁਝ ਰਿਕਾਰਡ ਹੁੰਦਾ, ਸਾਨੂੰ ਲੋੜ ਹੀ ਨਹੀਂ ਆ।
ਮੈਂ ਹੱਥਾਂ ਨਾਲ ਵਜਾਉਣਾ ਆਪ। ਹਾਂ,
ਢੋਲਕੀ ਵਗੈਰਾ ਸਾਰਾ ਕੁਝ ਉਹਦੇ ਵਿੱਚ ਰਿਕਾਰਡ ਹੁੰਦਾ, ਪਿਆਨੋ ਵਗੈਰਾ ਰਿਕਾਰਡ ਹੁੰਦਾ, ਠੀਕ ਹੈ?
ਹੂੰ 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 ਹੂੰ
ਤੂੰਬੀ ਪਾਉਣੀ ਉਹ ਵੀ ਪੈ ਜੂ, ਪਰ ਹਾਲਾਂਕਿ ਅਸੀਂ ਯੂਜ਼ ਹੀ ਨਹੀਂ ਕਰਦੇ ਉਹਨੂੰ, ਠੀਕ ਹੈ?
ਆ ਜਿਹੜੇ ਇਹ ਸਾਜ਼ਾਂ ਦੇ ਨਾਂ ਲੈਂਦਾ, 35 ਸਾਲ ਹੋ ਗਏ ਮੈਨੂੰ ਗਾਉਂਦੇ ਨੂੰ, ਮੈਂ ਕਦੇ ਆਹ ਨਾਂ ਨਹੀਂ ਸੁਣੇ ਜਿਹੜੇ ਆਹ ਪਾਨੋ ਪੂਨੋ ਪਾਨੇ ਕੀ ਕਹਿੰਦਾ ਇਹ।
ਹੂੰ ਹੂੰ ਹੂੰ,
ਮੈਂ ਤਾਂ ਕਹਿੰਦਾ ਮੈਨੂੰ ਸਾਰੇ ਸਾਜ਼ ਆਉਂਦੇ ਨੇ ਯਾਰ।
ਗਿਟਾਰ ਵਗੈਰਾ ਇਹਨਾਂ ਨੂੰ ਕੀ ਪਤਾ, ਗਿਟਾਰ ਦਾ ਕੀ ਪਤਾ
ਇੱਥੇ 10 ਬੰਦੇ ਲਿਆ ਕੇ ਖੜਾ ਦੇ, ਤੂੰ ਵੀ ਮੈਨੂੰ ਫੜਾ ਦੇ, ਇੱਕ ਪਾਸੇ ਇਹਨੂੰ ਫੜਾ ਦੇ, ਮੈਂ ਤਾਂ ਤੂੰ ਵੀ ਨਚਾਉਣਾ ਐ ਉਂਗਲਾਂ ਤੇ, ਐ ਐ ਨੱਚਦੀ ਆ ਤੂੰ ਵੀ।
ਠੀਕ ਹੈ ਜੀ। ਤੇ ਆਪਣੇ ਹੁਣ ਮੇਨ ਕੋਈ ਅੱਗੇ ਪ੍ਰੋਜੈਕਟ ਆ ਰਹੇ ਨੇ ਵੱਡੇ, ਕੋਈ ਫਿਲਮ ਚ ਐਂਟਰੀ, ਕੋਈ ਵੱਡੇ ਰੈਪਰ ਨਾਲ ਕਲੈਬ ਵਗੈਰਾ ਕੁਝ ਵੀ?
ਕੁਛ ਨਹੀਂ ਆਉਂਦਾ ਇਹਦਾ।
ਹੈਗੀ ਆ ਜੀ।
ਓਕੇ, ਇੱਕ ਅਫਰੀਕਾ ਦੇ ਇੱਕ ਬਹੁਤ ਮਤਲਬ ਬਹੁਤ ਨਾਮੀ ਹਨਾ ਰੈਪਰ ਨੇ, ਮੈਂ ਸੁਣਿਆ ਸੀ ਤੁਹਾਡੀ ਉਹਨਾਂ ਨਾਲ ਕਲੈਬ ਆ ਰਹੀ ਹੈ ਕਿ ਜਾਂ ਉਹ ਫੇਕ ਨਿਊਜ਼ ਆ?
ਡੀਜੇ ਸਾਨੀ। ਹਾਂਜੀ। ਨਹੀਂ ਨਹੀਂ ਨਹੀਂ, ਆ ਰਹੀ ਆ, ਬਾਕੀ ਅਸੀਂ ਥੋੜ੍ਹਾ ਜਿਹਾ ਸਰਪ੍ਰਾਈਜ਼ ਰੱਖਿਆ ਹੋਇਆ ਆਡੀਅੰਸ ਦੇ ਲਈ, Surprise ਆ, ਨਹੀਂ ਸ਼ੋਅ ਨਹੀਂ ਕਰਦੇ।
ਓਕੇ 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 okay. ਤੁਸੀਂ ਸਨੈਪਚੈਟ ਤੇ ਕਿਹਾ ਸੀ, ਮਤਲਬ ਇੱਕ ਦਿਨ ਸਟੋਰੀ ਪਾਈ ਸੀ।
ਉਹ ਪਤਾ ਕੀ ਗੱਲ ਸੀ, ਕਿੱਦਾਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਅਸਲੇ ਦੱਸਦਾ।
ਹੂੰ ਹੂੰ ਹਾਂ, ਆਪਣੇ ਪਿੰਡ ਵਿੱਚੋਂ ਮੈਂ ਗੱਲ ਉੜਦੀ ਉੜਦੀ
ਹੈਲੋ, ਮੈਂ ਰਹਿ ਗਿਆ,
ਉਹਦੀ
ਸੁਣੀ।
ਸਵਾਲ ਰਹਿ ਗਿਆ
ਸੁਣ ਸੁਣ ਸੁਣ, ਉਹਦੀ
ਹਾਂਜੀ
ਜੀ ਵਿੱਚ, ਮੇਰਾ
ਗੱਲ ਸੁਣ।
ਹਾਂਜੀ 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 ਹਾਂਜੀ।
ਸਵਾਲ ਰਹਿ ਗਿਆ ਜੀ ਵਿੱਚ। ਉਹ ਕਿੱਦਾਂ ਨਾ, ਮੈਂ ਮਤਲਬ ਉਹਨੂੰ ਪਤਾ ਨਾ ਲੱਗ ਜੇ ਗੱਲ ਦਾ।
ਹੂੰ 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 ਹੂੰ
ਉਹ ਮੈਂ ਕੈਨੇਡਾ 'ਚ ਸੀਗਾ ਨਾ, ਅਤੇ ਉਹ ਵੱਡੇ ਨਾਮੀ ਕਲਾਕਾਰ ਆ, ਮੇਰਾ ਤਾਂ ਖਰੋ ਮੈਂ ਤਾਂ ਪੇਡ ਆ ਹੈ ਨਾ, ਅਤੇ ਉਹ ਬੈਠੇ ਸੀਗੇ ਕਿਤੇ, ਇੱਦਾਂ ਉਹਨਾਂ ਨਾਲ ਮੈਂ ਫੋਟੋ ਪਾਤੀ ਅਤੇ ਆਡੀਅੰਸ ਦੇ ਥੱਲੇ ਲਿਖਤਾ ਕਿ big project coming soon.
ਹੂੰ ਹੂੰ ਹੂੰ। Okay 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 okay,
ਦੇਖ,
ਇੱਦਾਂ ਹੀ ਹੁੰਦਾ ਜ਼ਿਆਦਾਤਰ
ਠੀਕ ਹੈ।
ਇਹ ਤਾਂ ਐ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਸਾਡਾ।
ਤੇ ਹੁਣ ਮੈਂ ਵੀ ਪਿੰਡ ਚੋਂ ਗੱਲ ਸੁਣੀ ਸੀ ਆਪਣੀ ਉੜਦੀ ਉੜਦੀ ਵੀ ਤੁਸੀਂ ਕੋਈ ਹੁਣ ਐਲਬਮ ਕਰ ਰਹੇ ਹੋ ਨਵੀਂ, ਹੁਣ ਥੋੜਾ ਜਿਹਾ ਤੁਸੀਂ ਐਂਟਰੀ ਮਾਰੋ ਦੁਬਾਰੇ, ਜਿਵੇਂ ਤੁਸੀਂ ਮਾੜਾ ਬਦਲੋ ਹਨਾ।
ਹਾਂ, ਹੁਣ ਗੱਲ ਤਾਂ ਸੁਣ ਲਓ।
ਹਾਂਜੀ
ਚਲੋ ਬਦਲਣਾ ਤਾਂ ਸਰ ਸਮੇਂ ਨਾਲ ਚਾਹੀਦਾ ਹੈ, ਜਿਹੜਾ ਬੰਦਾ ਸਮੇਂ ਨਾਲ ਨਹੀਂ ਬਦਲਦਾ ਉਹ ਬੰਦਾ ਨਹੀਂ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਚਲੋ ਮੈਂ ਕੋਸ਼ਿਸ਼
ਹੂੰ
ਬਦਲੇ ਤਾਂ ਹੈ ਨਹੀਂ, ਗਾਇਕੀ ਨਹੀਂ ਬਦਲੀ।
ਕਰੂੰਗਾ। ਪਹਿਲਾਂ ਕਲਮ ਮੇਰੀ ਤੀ, ਹੁਣ ਮੈਂ ਕੋਸ਼ਿਸ਼ ਕਰੂੰ ਮੇਰੇ ਮੁੰਡੇ ਤੋਂ ਲਿਖਿਆ ਕਰਾਂ।
ਹੂੰ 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 ਹੂੰ
ਮੁੰਡਾ ਮੇਰਾ ਗਾਣੇ ਲਿਖੂ, ਅਸੀਂ ਗਾਣੇ ਰਿਕਾਰਡ ਕਰਾਂਗੇ। ਠੀਕ ਹੈ, ਹੁਣ ਮੈਨੂੰ ਇੱਕ ਗੱਲ ਇਹ ਚੈਲੰਜ ਕਰਦਾ ਜੀ, ਇਹ ਗਾਣਾ ਕਰੇ ਨਾ ਕਰੇ, ਪਰ ਮੈਂ ਇਹ ਕਰਦਾ, ਪਰ ਜਿੱਦਾਂ ਇਹ ਕਰੂ ਇਹਦੇ ਬਰਾਬਰ ਗਾਣਾ ਛੱਡੂ।
ਹੂੰ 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 ਹੂੰ।
ਜੇ ਤੋਂ ਨਾ ਮੂਹਰੇ ਲੰਘਿਆ, 10,000 ਰੁਪਇਆ ਮੈਨੂੰ ਕਦੋਂ ਮਰਜੀ ਸ਼ਰਤ ਹੈ ਆਪਣੀ।
ਮੂਹਰੇ ਤਾਂ ਲੰਘ ਹੀ ਨਹੀਂ ਸਕਦਾ ਇਹ, ਨਹੀਂ ਲੰਘ ਸਕਦਾ।
ਕਿਵੇਂ ਫੇਕ ਕਰਾ ਦੇਣਾ ਤੁਸੀਂ ਆਪਾਂ?
ਤਿੰਨ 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 300 ਮਿਲੀਅਨ, ਠੀਕ ਹੈ, ਇਹਨਾਂ ਨੂੰ ਗਿਣਤੀ ਵੀ ਨਹੀਂ ਪਤਾ ਉਹ ਕਿੰਨੀ ਹੁੰਦੀ ਹੈ।
ਓਕੇ, ਠੀਕ ਹੈ ਠੀਕ ਠੀਕ ਹੈ ਠੀਕ ਹੈ।
ਕਿੰਨੀ ਕਾ? 300 ਰੁਪਇਆ।
ਨਹੀਂ ਫਿਰ ਜੇ ਆਪਾਂ ਇਹ ਵੀ ਕਰ ਸਕਦੇ ਨਾ ਵੀ ਇੱਕ ਪਾਸੇ ਤੁਸੀਂ ਖਾੜਾ ਲਾਓ, ਇੱਕ ਪਾਸੇ ਤੁਸੀਂ ਖਾੜਾ ਲਾਓ, ਫਿਰ ਪਤਾ ਲੱਗ ਜੂਗਾ।
ਹਾਂ, ਲਵਾ ਲੈ ਹੁਣ। ਓਏ ਆ ਜਾ ਓਏ, ਉਰੇ ਆ, ਇਹਨੂੰ ਬਾਹਰ ਕੱਢ ਯਾਰ,
ਹੂੰ ਹੂੰ।
ਨਹੀਂ, ਇੱਦਾਂ ਨਹੀਂ ਕੰਮ ਚੱਲਣੇ,
ਉਰੇ ਦਾ ਇਹਨੂੰ ਬਾਹਰ ਤਾਂ ਬੁਲਾ ਇੱਥੇ,
ਓਕੇ,
ਇੱਦਾਂ ਨਹੀਂ ਗੱਲ ਬਣਨੀ ਹੈਗੀ ਸਾਡੀ।
ਬੁਲਾਈ ਬਾਹਰ ਇਹਨੂੰ,
ਠੀਕ ਹੈ ਠੀਕ ਹੈ।
ਹਾਂ, ਅਸੀਂ ਫਰੀ ਨਹੀਂ ਗਾਉਂਦੇ।
ਅੱਛਾ ਅੱਛਾ ਅੱਛਾ।
ਬੁਲਾ ਬਾਹਰੇ। ਮੈਥੋਂ ਲੈ ਲਈ 200 ਰੁਪਇਆ ਲੈ ਲਈ ਮੈਥੋਂ, ਮੈਂ ਤੇਲ ਨਹੀਂ ਪਵਾਉ, ਤੁਰ ਕੇ ਵਗ ਜੂ।
ਓ ਯਾਰ, ਤੁਸੀਂ ਤਾਂ ਦੂਜੇ ਹੋ, ਤੁਹਾਡਾ ਕੀ ਆ ਮੇਰਾ,
ਮੈਂ 200 ਰੁਪਇਆ ਦੇ ਦੂੰ ਯਾਰ ਬਾਈ, ਤੂੰ ਦੇ ਦੀ
ਓਕੇ ਓਕੇ ਓਕੇ।
ਤੁਹਾਡਾ ਕੀ ਆ?
ਯਾਰ ਜੇ ਤੇਰੇ ਕੋਲ ਹੈਗੇ ਨੇ, ਦੇ ਦੇ ਤੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਗਾਉਣਾ ਨਹੀਂ ਇਹਨੇ।
ਮੈਂ ਚਾਹਣਾ ਇਹਨੂੰ ਖਤਮ ਕਰ ਦੋ ਗੱਲਬਾਤ ਨੂੰ।
ਓਕੇ ਓਕੇ, ਕੋਈ ਗੱਲ ਨਹੀਂ, ਚਲੋ ਖਤਮ ਤਾਂ ਕਰਦੇ ਇੱਕ। ਦੇਖੋ ਮਤਲਬ ਇਹਨਾਂ ਦੇ ਜਿਹੜਾ ਨਾ ਆਪਸ ਵਿੱਚ ਵਿਚਾਰ ਨੇ ਹਨਾ, ਉਹ ਉਹਨਾਂ 'ਚ ਬਹੁਤ ਵਖਰੇਵੇਂ ਨੇ ਤੇ ਮੈਨੂੰ ਲੱਗਦਾ ਨਹੀਂ ਹੈਗਾ ਹਨਾ, ਤੇ ਕਿਉਂਕਿ ਇਹ ਕਹਿ ਰਹੇ ਨੇ ਵੀ ਜੋ ਅੱਜ ਦਾ ਯੂਥ ਆ, ਜੋ ਅਸੀਂ ਰੈਪ ਵਗੈਰਾ ਕਰਦੇ ਹਾਂ ਵੀ ਲੋਕ ਮੰਗਦੇ ਨੇ, ਲੋਕ ਚਾਹੁੰਦੇ ਨੇ, ਅਸੀਂ ਤਾਂ ਕਰਦੇ ਆਂਗੇ, ਠੀਕ ਆ।
ਵੱਜਦੀ ਆ।
ਤੇ ਇਹ ਵੀ ਆਪਦੀ ਜਗ੍ਹਾ ਜਿਹੜੇ ਇਹਨਾਂ ਨੂੰ ਪਸੰਦ ਕਰਦੇ ਨੇ ਲੋਕ, ਉਹ ਵੀ ਬੈਠੇ ਨੇ ਹਜੇ, ਪੁਰਾਣੇ ਬਜ਼ੁਰਗ ਬੈਠੇ ਨੇ, ਠੀਕ ਆ, ਚਾਚੇ ਤਾਏ ਬੈਠੇ ਨੇ ਸਾਰੇ ਹਨਾ, ਉਹ ਇਹਨਾਂ ਨੂੰ ਸੁਣਦੇ ਨੇਗੇ।
ਹੂੰ ਹੂੰ ਹੂੰ
ਤੇ ਮਤਲਬ ਆਪਸ ਵਿੱਚ ਤੁਹਾਡਾ ਕੋਈ ਲਿੰਕ ਨਹੀਂ ਹੈਗਾ ਆਪਦੀ ਕਲਾਕਾਰੀ ਨਾਲ।
ਮੈਂ ਤਾਂ ਇਹੋ ਜਿਹੇ ਬੰਦੇ ਨੂੰ ਮੂੰਹ ਹੀ ਨਹੀਂ ਲਾਉਂਦਾ ਬਾਈ। ਇਹ ਤਾਂ ਤੈਂ ਪਤਾ ਨਹੀਂ ਕਿਵੇਂ ਬੁਲਾ ਲਿਆ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਆਉਂਦਾ, ਮੈਂ ਮੋਟਰਸਾਈਕਲ ਮੰਗਰੀ ਮੁੜ
ਨਹੀਂ ਨਹੀਂ, ਮੈਂ ਐਂ ਨਹੀਂ ਕਹਿੰਦਾ, ਨਹੀਂ ਮੈਂ ਇਹ ਗੱਲ ਕਹਿ ਰਿਹਾ, ਨਹੀਂ ਮੈਂ ਇਹ ਗੱਲ ਕਹਿ
Mind your language, okay? ਹਾਂ,
ਤੇਰੇ ਥਾਪੜੇ ਪੈਣਗੇ ਤੇਰੇ ਕੋਲ।
ਰਿਹਾ ਗਾ ਵੀ ਤੁਸੀਂ, ਨਹੀਂ ਨਹੀਂ, ਮੈਂ ਮੇਰੀ ਚੁੱਪ ਗੱਲ ਸੁਣੋ ਜੀ, ਗੱਲ
ਅਰੇ ਮੂੰਹ ਤੇ ਮਾਰੂ ਮੈਂ ਮੁੱਕੀ
ਇਹ ਬੋਲਦਾ ਕਿਵੇਂ? ਇਹਦੇ ਪਿਓ ਦੀ ਉਮਰ ਨਾ ਯਾਰ, ਤੇਰਾ ਅੰਕਲ ਲੱਗਦਾ ਮੈਂ ਤੈਨੂੰ ਆਖਰ ਨਹੀਂ।
ਯਾਰ। ਬੇਸ਼ੱਕ ਮੈਂ ਹਿੱਪ ਹੌਪ ਗਾਉਣਾ, ਪਰ ਗਾਲਾਂ ਮੈਂ ਪੰਜਾਬੀ 'ਚ ਹੀ ਕਰਦਾ।
ਇਹਨੂੰ ਬਾਹਰ ਕੱਢੇਗਾ ਮਾੜਾ ਜਿਹਾ ਭਾਈ ਬਣ ਕੇ ਇੱਥੋਂ, ਕਹੇਗਾ ਤੇਰੇ
ਹਾਂ,
ਮਾੜੀ ਜੀ ਨਾ ਵੱਡੇ ਛੋਟੇ ਦੀ ਮਰਿਆਦਾ ਰੱਖੀ ਦੀ ਹੁੰਦੀ ਹੈ ਵੀਰੇ।
ਸਾਹਮਣੇ
ਗੱਲ ਸੁਣ, ਮੈਂ ਤੁਹਾਨੂੰ ਇੱਕ ਗੱਲ ਕਹਿਣਾਗਾ ਵੀ ਤੁਸੀਂ ਇਹਨਾਂ ਦੀ ਗਾਇਕੀ ਨੂੰ ਕੀ ਮੰਨਦੇ ਹੋ?
ਇਹਨੂੰ ਬੇਅਕਲ ਅਕਲ ਕਿਉਂ ਨਹੀਂ ਇਹਨੂੰ? ਜਮਾਂ ਜ਼ੀਰੋ, ਜ਼ੀਰੋ ਦਾ ਵੀ ਕੋਈ ਲੈਵਲ ਹੁੰਦਾ ਹੈ।
ਹੂੰ ਹੂੰ।
ਇਹ ਹੁਣ ਇੱਕ ਹੈ, ਇੱਕ ਦੇ ਨਾਲ ਜ਼ੀਰੋ ਲੱਗ ਗਈ, 10 10 ਬਣ ਗਏ, 10 ਬਣ ਗਏ।
100 ਬਣ ਗਿਆ, 10 ਬਣ ਗਏ। ਹਾਂ, ਨਹੀਂ ਨਹੀਂ, ਮੈਂ ਤੁਸੀਂ ਦੋ ਲਾਤੇ ਸੀ ਨਾ।
ਤੂੰ ਵੀ ਨਾਲ ਚ ਬਾਈ, ਠੀਕ ਹੈ ਨਾ? ਮੈਂ ਇੱਕੋ ਹੀ ਲਾਉਣਾ ਹੁੰਦਾ, ਐਡਾ ਮਾਰਜਨ ਹੈ ਨਹੀਂ ਮੇਰਾ ਵੀ।
ਠੀਕ ਹੈ ਠੀਕ ਹੈ ਠੀਕ ਹੈ, ਹਾਂ ਠੀਕ ਹੈ, ਹਾਂਜੀ।
10 ਬਣ ਗਏ, ਇਹ ਜ਼ੀਰੋ ਤੋਂ ਵੀ ਥੱਲੇ ਮਾਈਨਸ ਚ ਹੈ।
ਤੁਸੀਂ ਇਹਨਾਂ ਦੀ ਗਾਇਕੀ ਨੂੰ ਕੀ ਮੰਨਦੇ ਹੋ?
ਮੈਂ ਤਾਂ ਕੁਝ ਵੀ ਨਹੀਂ ਮੰਨਦਾ ਯਾਰ ਇਹਨੂੰ।
ਮੇਰਾ 100 ਬਟਾ 100 ਆ, 100 ਬਟਾ 100।
ਤੁਸੀਂ ਮੇਰੀ ਇੱਕ ਗੱਲ ਸੁਣੋ, ਇਹ ਵੱਡੇ ਨੇਗੇ।
ਹਾਂ, ਹਾਂ।
ਇਹਨਾਂ ਦੇ ਗਾਣੇ ਤੁਸੀਂ ਕਦੇ ਵੀ ਨਹੀਂ ਸੁਣੇ ਪੁਰਾਣੇ ਕਲਾਕਾਰਾਂ ਦੇ?
ਇਹਦੇ ਪਾਪੇ ਨੇ ਸੁਣੇ ਨੇ, ਮੰਨੇ ਚਾਹੇ ਨਾ ਮੰਨੇ।
ਦੱਸ।
ਮੇਰੀ ਇੱਕ ਮਿੰਟ, ਇੱਕ ਮਿੰਟ, ਖੜ ਜਾ, ਖੜ ਜਾ।
ਯਾਰ ਮੇਰੀ ਗੱਲ ਸੁਣੋ।
ਇਹ ਤੋਂ ਚੋਰੀਆਂ ਪੁੱਛ ਲੈ ਵੀ ਇਹਦੇ ਪਾਪੇ ਨੇ ਸੁਣਦਾ ਕਿ ਨਾ ਮੇਰੇ ਗਾਣੇ, ਚਾਹੇ ਮੈਂ ਚੱਲੇ ਹੀ ਨਹੀਂ।
ਹਾਂ, ਕੋਈ ਗੱਲ ਨਹੀਂ।
ਪੁੱਛ ਪੁੱਛ।
ਹਾਂਜੀ,
ਕੀ ਪੁੱਛਿਆ?
ਇਹ ਤਾਂ ਐਂ ਕਹਿੰਦੇ ਕਿ ਵੀ ਹਾਂ ਵੀ ਤੁਸੀਂ ਗਾਣੇ ਪੱਕਾ ਸੁਣੇ ਹੋਣੇ ਪੁਰਾਣੇ।
ਉਹ ਯਾਰ ਕਿਤੇ ਚੱਲਦੇ ਸੀਗੇ, ਮਾੜਾ ਮੋਟਾ ਕੰਨਾਂ 'ਚ ਪੈ ਗਏ, ਪਰ ਉਹਨਾਂ ਨੂੰ ਮੈਂ ਅਹਿਮੀਅਤ ਨਹੀਂ ਦਿੰਦਾ।
ਓਕੇ,
ਕਿਉਂ
ਠੀਕ ਹੈ, ਸਾਡਾ ਹੈ ਹੀ ਨਹੀਂ ਇਹਨਾਂ ਨਾਲ ਲਾਗਾ ਦੇਗਾ ਨਹੀਂ ਹੈਗਾ,
ਇਹਦਾ
ਅੱਛਾ ਅੱਛਾ।
ਅਸੀਂ ਤਾਂ ਦੂਜੇ ਆ।
ਸੋ ਚਲੋ ਤੁਸੀਂ ਦੇਖ ਲਿਆ ਹਨਾ ਪੁਰਾਣੇ ਕਲਾਕਾਰ ਤੇ ਅੱਜ ਦੇ ਕਲਾਕਾਰਾਂ ਵਿੱਚ ਕੀ ਫਰਕ ਆ।
ਬਾਹਰੇ ਖੜਾ ਮੈਂ।
ਤੇ ਚਲੋ ਬਾਕੀ ਦੇਖ ਦਿਆਂਗੇ, ਤੁਸੀਂ ਵੀਡੀਓ ਦਾ ਨਿਚੋੜ ਕੱਢਿਓ।
ਦਰਸ਼ਕ ਇਹ ਦੱਸਣਗੇ ਕਮੈਂਟ ਕਰਕੇ, ਇਹੋ ਜੀ ਗੱਲ ਨਹੀਂ ਹੈਗੀ ਜਿੱਥੇ ਮੈਂ
ਹਾਂ ਹਾਂ। ਗਰੀਬੀ 'ਚ ਮੈਨੂੰ ਅਫਸੋਸ ਆ ਵੀ ਜਿਹੜੀ ਕਲਾ ਸੀ ਉਹ ਗਰੀਬੀ 'ਚ ਦਬ ਗਈ।
ਬਸ।
ਠੀਕ ਹੈ, ਚਲੋ ਹੌਸਲਾ ਰੱਖੋ, ਕੋਈ ਗੱਲ ਨਹੀਂ ਜੀ। ਤੇ ਜਿੱਧਰ ਕੋਈ ਕਲਾ ਨਹੀਂ ਹੈਗੀ, ਜਿੱਧਰ ਕੋਈ ਗਾਣੇ ਦਾ, ਕੋਈ ਗਾਇਕੀ ਦਾ, ਕੋਈ ਗਾਉਣ ਵਜਾਉਣ ਦਾ ਨਹੀਂ ਪਤਾ, ਕੋਈ ਮੂੰਹ ਸਿਰ ਨਹੀਂ ਪਤਾ ਕਿਸੇ ਨੂੰ ਹਨਾ ਗਾਉਣ ਦਾ, ਤੇ ਇੱਧਰ ਮੰਨ ਕੇ ਚੱਲ ਪੂਰਾ ਪੀਕ ਤੇ ਆ ਕੰਮ ਤਾਹਾਂ ਨੇ, ਮਿਲੀਅਨਾਂ 'ਚ ਫੋਲੋਵਰ ਨੇਗੇ।
ਆਹੀ ਕੁਛ ਹੈ ਨਾ ਪੱਲੇ, ਆਹੀ ਕੁਛ ਹੈ।
ਤੇ ਤੁਸੀਂ ਦੇਖ ਸਕਦੇ ਹੋ ਵੀ ਮੇਰਾ ਮੇਨ ਮਕਸਦ ਇਹੀ ਹੈ ਵੀ ਆਪਾਂ ਨੂੰ ਕਲਾ ਨੂੰ ਪ੍ਰਮੋਟ ਕਰਨਾ ਚਾਹੀਦਾ, ਨਾ ਕਿ ਕੋਈ ਬੇਸੁਰਿਆਂ ਨੂੰ ਹਨਾ।
ਮੈਨੂੰ ਸੁਣੋ ਮੇਜ ਬਣ ਕੇ।
ਆਪਾਂ ਸਾਰਿਆਂ ਨੂੰ ਨਹੀਂ ਮਾੜੇ ਕਹਿੰਦੇ, ਸਾਰਿਆਂ ਨੂੰ ਚੰਗੇ ਨਹੀਂ ਕਹਿੰਦੇ, ਆਪਾਂ ਕਹਿੰਦੇ ਜਿਹੜੇ ਐਕਚੁਅਲ ਦੇ ਵਿੱਚ ਕਲਾ ਗਈ। ਤੇ ਅਸੀਂ ਪੰਜ ਸੱਤ ਬੰਦਿਆਂ ਨੂੰ ਪਰਸਨਲ ਜਾਣਦੇ ਹਾਂ ਕਿ ਜਿਨ੍ਹਾਂ ਵਿੱਚ ਬਹੁਤ ਕਲਾ ਗਈ ਤੇ ਬਹੁਤ ਸੋਹਣਾ ਗਾਉਂਦੇ ਨੇ, ਉਹ ਮੇਲੇ ਤੇ ਵੀ ਗਾਉਂਦੇ ਦੇਖਿਆ, ਪਰ ਉਹਨਾਂ ਲੋਕਾਂ ਦੀ ਕੋਈ ਸਪੋਰਟ ਨਹੀਂ ਕਰਦਾ ਵੀਰੇ।